ਤੇ ਇਹ ਵੈਰਾਈਟੀ ਜੋਤ ਬਈ ਆਪਣੇ ਕੋਲੇ ਹਿਸਾਰ ਸਫੈਦਾ ਜੀ।
ਜੀ ਬਾਈ।
ਇਹ ਆਪਾਂ ਲਗਾਇਆ ਸੀਗਾ ਜੀ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਪਲਾਂਟ ਕੀਤਾ ਸੀਗਾ ਇਹ।
ਜੀ।
ਹਾਂਜੀ,
ਤੇ ਜਿਵੇਂ ਦੱਸ ਰਹੇ ਸੀਗੇ ਬਾਈ, ਬਿਲਕੁਲ ਆਰਗੈਨਿਕ ਆ।
ਬਿਲਕੁਲ ਆਰਗੈਨਿਕ ਹੈ ਜੀ, ਹਾਂਜੀ, ਬਿਨਾਂ ਰੇਹ ਸਪਰੇਅ ਤੋਂ ਹੈ।
ਜੀ ਬਾਈ।
ਬਾਕੀ ਟੇਸਟ ਹੀ ਦੱਸ ਦਿੰਦਾ ਆਪਾਂ ਨੂੰ ਆਪਣੇ ਫਾਰਮ ਦੇ ਜਿਹੜੇ ਅਮਰੂਦ ਆ ਨਾ, ਜਿਹੜਾ ਬੰਦਾ ਇੱਕ ਵਾਰੀ ਲੈ ਜਾਂਦਾ ਉਹ ਦੁਬਾਰਾ ਮੰਗਦਾ, ਉਹਦਾ ਟੇਸਟ ਹੀ ਡਿਫਰੈਂਟ ਹੈ।
ਜੀ ਜੀ।
ਇਹ ਆਪਣਾ ਡੇਢ ਕਿੱਲੇ 'ਚ ਹੈ ਜੋਤ ਬਈ ਇਹ।
ਡੇਢ ਕਿੱਲੇ ਚ, ਠੀਕ ਆ।
ਹਾਂਜੀ, ਇਹ ਸੋਲਾਂ ਬਾਈ ਸੋਲਾਂ ਤੇ ਲੱਗਿਆ ਹੋਇਆ ਸਕੇਅਰ ਦੇ ਵਿੱਚ ਹੀ ਬਈ ਇਹ।
ਤੇ ਅੱਛਾ, ਸੋਲਾਂ ਬਾਈ ਸੋਲਾਂ ਦਾ ਵੀ ਸੋਲਾਂ ਹੀ ਆਏ ਨੂੰ ਤੇ ਸੋਲਾਂ ਹੀ ਆਏ ਨੂੰ।
ਹਾਂਜੀ, ਸੋਲਾਂ ਹੀ ਇੱਧਰ ਨੂੰ। ਹਾਂਜੀ ਹਾਂਜੀ ਬਈ ਇਹ ਆਪਣੇ ਕੋਲੇ ਦੋ ਸੌ ਬੂਟਾ ਅਮਰੂਦ ਦਾ ਤੇ ਸੱਤਰ ਤੋਂ ਅੱਸੀ ਬੂਟੇ ਜਿਹੜੇ ਉਹ ਦੋ ਲਾਈਨਾਂ ਮੇਰੇ ਕੋਲੇ ਕੱਢੀਆਂ ਹੋਈਆਂ, ਉਹ ਜਿਹੜੇ ਮਿਕਸ ਫਰੂਟ ਆ, ਜਿਹਦੇ 'ਚ ਛੇ ਤਰ੍ਹਾਂ ਦੇ ਅੰਬ ਆਪਣੇ ਕੋਲੇ, ਫਿਰ ਨਿੰਬੂ ਜਾਤੀ ਦੇ ਜਿਹੜੇ ਸਿਟਰਸ ਜਿਹੜੇ ਪ੍ਰਜਾਤੀ ਦੇ ਆ ਗਏ ਪੰਦਰਾਂ ਤੋਂ ਵੀਹ ਪਲਾਂਟ ਉਹ ਹੈ, ਫਿਰ ਚੀਕੂ ਹੈ ਤੇ ਕੁਝ ਮੈਡੀਸਨਲ ਪਲਾਂਟ ਵੀ ਉੱਧਰ ਹੈਗੇ ਆ ਮੇਰੇ ਕੋਲੇ, ਜਿਵੇਂ ਹਰੜ, ਬਹੇੜਾ, ਹਾਂ ਇਹੋ ਜਿਹੇ ਪਲਾਂਟ ਵੀ ਹੈਗੇ।
ਜੀ ਬਾਈ। ਜੀ। ਅੱਛਾ, ਮੈਕਸ ਹੋ ਗਿਆ। ਜੀ। ਜੀ। ਜੀ।
ਤੇ ਬਾਉਂਡਰੀ ਤੇ ਮੇਰੇ ਕੋਲੇ ਜਿਹੜਾ ਗੁਲਾਬ ਲੱਗਿਆ ਹੋਇਆ ਸਾਰਾ, ਜਿਹੜਾ ਦੋ ਸੌ ਬੂਟਾ ਹੀ ਗੁਲਾਬ ਦਾ।
ਜੀ। ਜੀ।
ਤਾਂ ਇੱਕ ਅਮਰੂਦ ਜਿਹੜਾ ਬੂਟਾ ਜੇ ਪੂਰਾ ਫੁੱਲੀ ਗਰਾਊਂਡ ਬੂਟਾ, ਵੱਡਾ ਬੂਟਾ, ਇਹ ਤਾਂ ਚਲੋ ਹਜੇ ਆਪਣੇ ਦੋ ਸਾਲ ਦੇ ਪਲਾਂਟ ਹੈ, ਇਹਨਾਂ ਨੂੰ ਤਾਂ ਬਹੁਤ ਘੱਟ ਲੋੜ ਹੈ, ਪਰ ਜੇ ਆਪਾਂ ਫੁੱਲੀ ਗਰਾਊਂਡ ਦਰਖਤ ਟਾਈਪ ਦੇਖੀਏ ਤਾਂ ਉਹਨੂੰ ਪੰਦਰਾਂ ਤੋਂ ਵੀਹ ਲੀਟਰ ਜਿਹੜਾ ਪਾਣੀ ਇੱਕ ਦਿਨ ਦਾ ਚਾਹੀਦਾ ਹੁੰਦਾ।
ਜੀ। ਜੀ।
ਉਹ ਵੀ ਉਹਦੇ ਵਿੱਚ ਜਦੋਂ ਵਿੱਚ ਬਾਰਿਸ਼ ਪੈ ਜਾਂਦੀ ਹੈ, ਕੁਛ ਉਹ 'ਚ ਤਰੇਲ ਪੈ ਜਾਂਦੀ ਹੈ, ਤਾਂ ਉਹਦੇ 'ਚ ਹੀ ਕਿੰਨਾ ਪੂਰਾ ਹੋ ਜਾਂਦਾ।
ਜੀ।
ਤਾਂ ਤੁਸੀਂ ਕੰਪੈਰੀਜ਼ਨ ਕਰਕੇ ਦੇਖੋ ਝੋਨੇ ਦਾ ਤੇ ਬਾਕੀ ਫਰੂਟ ਦਾ।
ਬਾਗ ਦਾ।
ਐਡਜਸਟ ਕੀਤੀ ਹੈ ਹਿਸਾਰ ਸਫੈਦਾ, ਇਹ ਇਲਾਹਾਬਾਦ ਸਫੈਦਾ ਤੇ ਸੀਡਲੈਸ ਦੋਨਾਂ ਦਾ ਕ੍ਰਾਸ ਹੈ, ਇਹ ਦੋਨਾਂ ਦੀ ਕੁਆਲਿਟੀਜ਼ ਹੈ।
ਜੀ। ਜੀ।
ਇਲਾਹਾਬਾਦ ਸਫੈਦੇ ਦਾ ਟੇਸਟ ਬਹੁਤ ਵਧੀਆ ਹੁੰਦਾ, ਪਰ ਉਹਦੇ 'ਚ ਬੀਜ ਜ਼ਿਆਦਾ ਹੁੰਦੇ ਆ, ਇਹਦੇ 'ਚ ਬੀਜ ਵੀ ਘੱਟ ਹੈ, ਟੇਸਟ ਇਹ 'ਚ ਹਿਸਾਰ ਸਫੈਦਾ ਮਿੱਠਾ।
ਜੀ। ਵੀ ਜ਼ਿਆਦਾ ਮਿਠਾਸ ਜ਼ਿਆਦਾ ਹੈ ਨਾ।
ਤੇ ਉਸ ਟਾਈਮ ਆਪਾਂ ਨੂੰ ਇਹ ਉੱਥੋਂ ਨੱਬੇ ਕੁ ਰੁਪਏ 'ਚ ਪਿਆ ਸੀਗਾ ਇਹ।
ਜੀ।
ਹਾਂਜੀ, ਤੇ ਉਹ ਜਿਹੜੀ ਉਹਦੀ ਟਰਾਂਸਪੋਰਟੇਸ਼ਨ ਅਲੱਗ ਸੀ।
ਉਹ ਅਲੱਗ ਸੀਗੀ
ਹਾਂ, ਤੁਸੀਂ ਕਹਿ ਲਓ ਇੱਕ ਸੌ ਦਸ ਕੁ ਰੁਪਏ, ਇੱਕ ਸੌ ਦਸ ਵੀਹ ਰੁਪਏ 'ਚ ਆਪਾਂ ਨੂੰ ਪੈ ਗਿਆ, ਇੱਥੇ ਪਹੁੰਚ ਹੋ ਗਈ।
ਵੀ ਇੱਥੇ ਪਹੁੰਚ ਹੋ ਗਈ ਸੀਗੀ। ਜੀ ਬਿਲਿਓ, ਇਸ ਵਕਤ ਆਪਾਂ ਪਿੰਡ ਸਰਾਵਾਂ ਦੇ ਵਿੱਚ ਆ, ਬਾਈ ਗੁਰਭੇਜ ਦੇ ਫਾਰਮ ਤੇ ਆਏ ਆ ਤੇ ਬਾਈ ਨੇ ਆਹ ਤਕਰੀਬਨ ਡੇਢ ਪੌਣੇ ਦੋ ਕਿੱਲਿਆਂ ਦੇ ਵਿੱਚ ਜਿਹੜਾ ਅਮਰੂਦਾਂ ਦਾ ਬਾਗ ਲਾਇਆ ਵਾ। ਕਿਹੜੀ ਵੈਰਾਈਟੀ ਆ, ਬਿਲਕੁਲ ਆਰਗੈਨਿਕ ਕਰਦਾ ਬਾਈ, ਕਿਸ ਤਰ੍ਹਾਂ ਕਮਾਈ ਰਹਿੰਦੀ ਹੈ ਤੇ ਕੀ ਕੀ ਦਿੱਕਤਾਂ ਆਉਂਦੀਆਂ ਆਰਗੈਨਿਕ ਜਿਹੜੀ ਖੇਤੀ ਕਰਨ ਦੇ ਵਿੱਚ, ਸਾਰੀ ਗੱਲਬਾਤ ਬਾਈ ਗੁਰਭੇਜ ਦੇ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਹਿਵਾਂ ਸਿੱਤਾ ਬਾਈ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਤੇ ਬਾਈ ਗੁਰਭੇਜ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਬਾਈ ਵੈਰਾਈਟੀ ਦੀ, ਤੇ ਕਿਹੜੀ ਵੈਰਾਈਟੀ ਆ ਬਾਈ ਇਹ ਆਪਣੀ ਅਮਰੂਦਾਂ ਦੀ?
ਸਾਰਿਆਂ ਨਾਲੋਂ ਪਹਿਲਾਂ ਜੋਤ ਬਾਈ ਸਵਾਗਤ ਹੈ ਤੁਹਾਡਾ ਸਾਡੇ ਫਾਰਮ ਤੇ।
ਸੋਡਾ ਵੀ ਬਾਈ ਬਹੁਤ ਬਹੁਤ।
ਤੇ ਇਹ ਵੈਰਾਈਟੀ ਜੋਤ ਬਾਈ ਆਪਣੇ ਕੋਲੇ ਹਿਸਾਰ ਸਫੈਦਾ ਜੀ।
ਜੀ ਬਾਈ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਬਾਈ, ਕਿੰਨਾ ਟਾਈਮ ਹੋ ਗਿਆ ਇਹ ਲੱਗਿਆ ਨੂੰ ਆਪਣੇ ਭਰਾ?
ਇਹ ਆਪਾਂ ਲਗਾਇਆ ਸੀਗਾ ਜੀ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਪਲਾਂਟ ਕੀਤਾ ਸੀਗਾ ਇਹ।
ਜੀ।
ਹਾਂਜੀ,
ਤੇ ਜਿਵੇਂ ਦੱਸ ਰਹੇ ਸੀਗੇ ਬਾਈ, ਬਿਲਕੁਲ ਆਰਗੈਨਿਕ ਆ।
ਬਿਲਕੁਲ ਆਰਗੈਨਿਕ ਹੈ ਜੀ, ਹਾਂਜੀ, ਬਿਨਾਂ ਰੇਹ ਸਪਰੇਅ ਤੋਂ ਹੈ।
ਜੀ ਬਾਈ।
ਬਾਕੀ ਟੇਸਟ ਹੀ ਦੱਸ ਦਿੰਦਾ ਆਪਾਂ ਨੂੰ ਆਪਣੇ ਫਾਰਮ ਦੇ ਜਿਹੜੇ ਅਮਰੂਦ ਆ ਨਾ, ਜਿਹੜਾ ਬੰਦਾ ਇੱਕ ਵਾਰੀ ਲੈ ਜਾਂਦਾ ਉਹ ਦੁਬਾਰਾ ਮੰਗਦਾ, ਉਹਦਾ ਟੇਸਟ ਹੀ ਡਿਫਰੈਂਟ ਹੈ।
ਜੀ। ਜੀ ਬਾਈ।
ਹੁਣ ਜਿਹੜੇ ਬੰਦੇ ਲੈ ਕੇ ਜਾਂਦੇ ਸਾਡੇ ਤੋਂ, ਕੋਈ ਸ਼ਹਿਰ ਦੇ ਬੰਦੇ ਬਹੁਤ ਲੈ ਕੇ ਜਾਂਦੇ ਆ, ਤਾਂ ਉਹ ਹੁਣ ਅਮਰੂਦ ਆਪਣੇ ਕੋਲੇ ਬਰਸਾਤ ਵਾਲਾ ਖਤਮ ਹੋ ਗਿਆ ਸੀਗਾ, ਤੇ ਜਦੋਂ ਹੁਣ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਉਹ ਉਹਨਾਂ ਨੂੰ ਕਈ ਵਾਰੀ ਰੇਹੜੀਆਂ ਤੋਂ ਲੈਣੇ ਪੈ ਜਾਂਦੇ ਆ, ਤਾਂ ਹੁਣ ਫੋਨ ਆਉਂਦੇ ਫੋਨ ਆਉਂਦੇ ਉਹਨਾਂ ਦੇ, ਉਹ ਕਹਿੰਦੇ ਸਾਨੂੰ ਸਵਾਦ ਨਹੀਂ ਲੱਗਦੇ ਉਹ।
ਜੀ। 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 ਉਹ ਸਵਾਦ ਨਹੀਂ ਲੱਗਦੇ ਜੀ।
ਤੇ ਕਿੰਨੀ ਜਗ੍ਹਾ ਦੇ ਵਿੱਚ ਬਾਈ ਇਹ ਆਪਣੇ ਜਿਹੜਾ?
ਇਹ ਆਪਣਾ ਡੇਢ ਕਿੱਲੇ ਚ ਆ ਜੋਤ ਬਈ ਇਹ।
ਡੇਢ ਕਿੱਲੇ ਚ, ਠੀਕ ਆ।
ਹਾਂਜੀ,
ਤੇ ਜੇ ਆਪਾਂ ਬਾਈ ਡਿਸਟੈਂਸ ਦੇਖੀਏ ਤਾਂ ਕਿੰਨੇ ਬਾਈ ਕਿੰਨੇ ਦਾ ਜਿਹੜੀ ਬੂਟੇ ਦੀ ਵਿੱਥੀ ਆਪਣੇ?
ਇਹ ਸੋਲਾਂ ਬਾਈ ਸੋਲਾਂ ਤੇ ਲੱਗਿਆ ਹੋਇਆ ਸਕੇਅਰ ਦੇ ਵਿੱਚ ਹੀ ਬਈ ਇਹ।
ਅੱਛਾ, ਸੋਲਾਂ ਬਾਈ ਸੋਲਾਂ ਦਾ ਵੀ ਸੋਲਾਂ ਹੀ ਆਏ ਨੂੰ ਤੇ ਸੋਲਾਂ ਹੀ ਆਏ ਨੂੰ ਜੀ ਬਾਈ।
ਹਾਂਜੀ, ਸੋਲਾਂ ਹੀ ਇੱਧਰ ਨੂੰ। ਹਾਂਜੀ ਹਾਂਜੀ।
ਤੇ ਜੇ ਆਪਾਂ ਦੇਖੀਏ ਬਾਈ, ਟੋਟਲ ਕਿੰਨੇ ਬੂਟੇ ਹੋਣਗੇ ਬਾਈ ਇਹ ਆਪਣੇ?
ਟੋਟਲ ਬਈ ਇਹ ਆਪਣੇ ਕੋਲੇ ਦੋ ਸੌ ਬੂਟਾ ਅਮਰੂਦ ਦਾ ਤੇ ਸੱਤਰ ਤੋਂ ਅੱਸੀ ਬੂਟੇ ਜਿਹੜੇ ਉਹ ਦੋ ਲਾਈਨਾਂ ਮੇਰੇ ਕੋਲੇ ਕੱਢੀਆਂ ਹੋਈਆਂ, ਉਹ ਜਿਹੜੇ ਮਿਕਸ ਫਰੂਟ ਆ, ਜਿਹਦੇ ਚ ਛੇ ਤਰ੍ਹਾਂ ਦੇ ਅੰਬ ਆਪਣੇ ਕੋਲੇ, ਫਿਰ ਨਿੰਬੂ ਜਾਤੀ ਦੇ ਜਿਹੜੇ ਸਿਟਰਸ ਜਿਹੜੇ ਪ੍ਰਜਾਤੀ ਦੇ ਆ ਗਏ ਪੰਦਰਾਂ ਤੋਂ ਵੀਹ ਪਲਾਂਟ ਉਹ ਹੈ, ਫਿਰ ਚੀਕੂ ਹੈ, ਤੇ ਕੁਝ ਮੈਡੀਸਨਲ ਪਲਾਂਟ ਵੀ ਉੱਧਰ ਹੈਗੇ ਆ ਮੇਰੇ ਕੋਲੇ, ਜਿਵੇਂ ਹਰੜ, ਬਹੇੜਾ, ਹਾਂ ਇਹੋ ਜਿਹੇ ਪਲਾਂਟ ਵੀ ਹੈਗੇ ਆ।
ਜੀ। ਅੱਛਾ, ਮੈਕਸ ਹੋ ਗਏ ਜੀ। ਜੀ ਜੀ
ਤੇ ਬਾਉਂਡਰੀ ਤੇ ਮੇਰੇ ਕੋਲੇ ਜਿਹੜਾ ਗੁਲਾਬ ਲੱਗਿਆ ਹੋਇਆ ਸਾਰਾ, ਜਿਹੜਾ ਦੋ ਸੌ ਬੂਟਾ ਹੀ ਗੁਲਾਬ ਦਾ।
ਜੀ ਜੀ। ਤੇ ਜਿਵੇਂ ਬਾਈ ਆਪਾਂ ਦੇਖਦੇ ਹਾਂ ਕਣਕ ਝੋਨੇ ਦੇ ਵਿੱਚ ਆਪਣੇ ਆਮ ਤੌਰ ਤੇ ਕਿਸਾਨ ਜਿਹੜੇ ਉਲਝੇ ਪਏ ਆ ਹਨਾ, ਤੁਹਾਡਾ ਬਾਈ ਕਿਵੇਂ ਖਿਆਲ ਆਇਆ ਵੀ ਯਾਰ ਆਪਾਂ ਜਿਹੜੀ ਅਲੱਗ ਖੇਤੀ ਕਰਨੀ ਤੇ ਉਹ ਵੀ ਆਰਗੈਨਿਕ ਕਰਨੀ ਆ?
ਹਾਂਜੀ। ਹੂੰ ਇੱਕ ਸਾਲ ਬਣਦੇ ਆ, ਤੇਈ ਸਾਢੇ ਤੇਈ ਸਾਲ ਦਾ ਆਪਣੇ ਕੋਲੇ ਪਾਣੀ ਹੈਗਾ।
ਪਾਣੀ ਹੈਗਾ
ਤੇਈ ਸਾਲਾਂ ਨੂੰ, ਸਾਢੇ ਤੇਈ ਸਾਲਾਂ ਨੂੰ ਲਾਸਟ ਬੂੰਦ ਪਾਣੀ ਦੀ ਨਿਕਲ ਜੂਗੀ ਆਪਾਂ ਨੂੰ, ਜੇ ਇਸੇ ਤਰੀਕੇ ਨਾਲ ਚੱਲਦੇ ਰਹੇ, ਜੇ ਇਹੀ ਚਾਲ ਚੱਲੀ ਗਈ।
ਜੇ ਆਹੀ ਚਾਲ ਚੱਲੀ
ਤੇ ਇਹ ਝੋਨਾ ਜਿਹੜਾ ਇੱਕ ਕਿਲੋ ਰਾਈਸ ਪ੍ਰੋਡਿਊਸ ਕਰਨ ਵਾਸਤੇ ਤੁਸੀਂ ਰੇਂਜ ਲਾ ਕੇ ਚੱਲੋ ਕਿ ਅੱਠ ਸੌ ਲੀਟਰ ਤੋਂ ਲੈ ਕੇ ਪੰਜ ਹਜ਼ਾਰ ਲੀਟਰ ਤੱਕ ਜਿਹੜੀ ਯੂਨੀਵਰਸਿਟੀ ਦਾ ਰਿਕਾਰਡ ਹੈ, ਇਹ ਰੈਕਮੈਂਡੇਸ਼ਨ ਹੈ ਕਿ ਇੰਨਾ ਪਾਣੀ ਯੂਜ਼ ਹੁੰਦਾ, ਪਰ ਤੁਸੀਂ ਐਵਰੇਜ ਪੱਚੀ ਸੌ ਲੀਟਰ ਮੰਨ ਕੇ ਚੱਲਦੀ ਹੈ ਯੂਨੀਵਰਸਿਟੀ ਜਾਂ ਜਿੰਨੇ ਵੀ ਅਦਾਰੇ ਹੈ, ਤਾਂ ਪੱਚੀ ਸੌ ਲੀਟਰ ਇੱਕ ਕਿਲੋ ਰਾਈਸ ਨੂੰ ਪੈਦਾ ਕਰਨ ਵਾਸਤੇ, ਚੌਲ ਤਿਆਰ ਕਰਨ ਵਾਸਤੇ ਯੂਜ਼ ਹੁੰਦਾ।
ਜਿਹੜਾ ਵਰਤ ਜੀ, ਚੌਲ ਤਿਆਰ ਕਰਨ ਵਾਸਤੇ
ਤੁਸੀਂ ਸੋਚੋ ਕਿੰਨਾ ਯੂਜ਼ ਕਰ ਰਹੇ ਹੈ।
ਹੂੰ
ਤੇ ਜੇ ਮੈਂ ਇਸੇ ਨੂੰ ਮੈਂ ਆਪਣੇ ਬਾਗ ਨਾਲ ਕੰਪੇਅਰ ਕਰਾਂ ਅਮਰੂਦਾਂ ਨਾਲ, ਤਾਂ ਇੱਕ ਅਮਰੂਦ ਜਿਹੜਾ ਬੂਟਾ ਜੇ ਪੂਰਾ ਫੁੱਲੀ ਗਰੋਨ ਬੂਟਾ ਹੈ, ਵੱਡਾ ਬੂਟਾ, ਇਹ ਤਾਂ ਚਲੋ ਹਜੇ ਆਪਣੇ ਦੋ ਸਾਲ ਦੇ ਪਲਾਂਟ ਹੈ, ਇਹਨਾਂ ਨੂੰ ਤਾਂ ਬਹੁਤ ਘੱਟ ਲੋੜ ਹੈ, ਪਰ ਜੇ ਆਪਾਂ ਫੁੱਲੀ ਗਰੋਨ ਦਰਖਤ ਟਾਈਪ ਦੇਖੀਏ ਤਾਂ ਉਹਨੂੰ ਪੰਦਰਾਂ ਤੋਂ ਵੀਹ ਲੀਟਰ ਜਿਹੜਾ ਪਾਣੀ ਇੱਕ ਦਿਨ ਦਾ ਚਾਹੀਦਾ ਹੁੰਦਾ, ਤੇ ਉਹ ਵੀ ਉਹਦੇ ਵਿੱਚ ਜਦੋਂ ਵਿੱਚ ਬਾਰਿਸ਼ ਪੈ ਜਾਂਦੀ ਹੈ, ਕੁਛ ਉਹ 'ਚ ਤਰੇਲ ਪੈ ਜਾਂਦੀ ਹੈ, ਤਾਂ ਉਹਦੇ 'ਚ ਹੀ ਕਿੰਨਾ ਪੂਰਾ ਹੋ ਜਾਂਦਾ।
ਜੀ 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 ਜੀ
ਤਾਂ ਤੁਸੀਂ ਕੰਪੈਰੀਜ਼ਨ ਕਰਕੇ ਦੇਖੋ ਝੋਨੇ ਦਾ ਤੇ ਬਾਕੀ ਫਰੂਟ ਦਾ, ਤਾਂ ਪਾਣੀ ਦਾ ਕਿੰਨਾ ਇਹਦੇ 'ਚ ਬਚਾਅ ਹੋ ਰਿਹਾ।
ਬਾਗ ਦਾ
ਪਹਿਲਾ ਸਾਰਿਆਂ ਨਾਲੋਂ ਵੱਡਾ ਰੀਜ਼ਨ ਤਾਂ ਮੇਰਾ ਇਹੀ ਸੀਗਾ ਜਿਹੜਾ ਸਟਾਰਟ ਕਰਨ ਦਾ।
ਜੀ ਬਾਈ ਜੀ
ਦੂਜਾ ਰੀਜ਼ਨ ਮੇਰਾ ਇਹ ਹੈ ਕਿ ਆਰਗੈਨਿਕ ਕੀਤਾ ਮੈਂ। ਆਰਗੈਨਿਕ ਕਿਉਂ ਕੀਤਾ? ਆਪਣੇ ਚਾਰੇ ਪਾਸੇ ਦੇਖਦੇ ਹਾਂ ਆਪਾਂ ਕਿੰਨੀਆਂ ਬਿਮਾਰੀਆਂ ਵਧੀਆਂ ਹੋਈਆਂ, ਕੈਂਸਰ ਕਿੰਨਾ ਵਧਿਆ ਹੋਇਆ ਨਾ।
ਜੀ।
ਸਾਰਿਆਂ ਨਾਲੋਂ ਜ਼ਿਆਦਾ ਪੈਸਟੀਸਾਈਡ ਯੂਜ਼ ਕਰਨ ਨਾਲ ਜਿਹੜਾ ਕੈਂਸਰ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ।
ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੀ।
ਹਾਂ, ਪਾਣੀ ਖਰਾਬ ਹੋ ਰਿਹਾ ਪੈਸਟੀਸਾਈਡਸ ਦੇ ਯੂਜ਼ ਨਾਲ। ਕੁਛ ਹੋਰ ਰੀਜ਼ਨ ਵੀ ਹੈਗੇ, ਜਿਵੇਂ ਬੁੱਢਾ ਨਾਲਾ ਆ ਰਿਹਾ ਉਹਦੇ 'ਚ, ਹੈ ਨਾ। ਤਾਂ ਇਹ ਰੀਜ਼ਨਾਂ ਕਰਕੇ, ਬਿਮਾਰੀਆਂ ਇੰਨੀਆਂ ਵਧਣ ਕਰਕੇ ਤੇ ਇਹ ਜਿਹੜੀ ਆਰਗੈਨਿਕ ਵਾਲੇ ਪਾਸੇ ਮੈਂ ਆਇਆ ਹੈਗਾ। ਪਰ ਇਹ ਕੋਈ ਰਾਹ ਸੌਖਾ ਨਹੀਂ ਹੈਗਾ ਇਹ।
ਜੀ, ਲੰਮਾ ਪ੍ਰੋਸੈਸ ਹੈ ਇਹ, ਹੈ ਨਾ
ਹੂੰ ਲੰਮਾ ਪ੍ਰੋਸੈਸ ਹੈ, ਇਹਦੇ 'ਚ ਬਹੁਤ ਘਾਟਾ ਵੀ ਸਹਿਣਾ ਪੈਂਦਾ। ਜੇ ਮੈਂ ਕਹਾਂ ਵੀ ਇੱਕ ਆਮ ਜ਼ਿਮੀਂਦਾਰ ਕਰ ਲੂਗਾ, ਜਿਹਦੇ ਕੋਲ ਤਿੰਨ ਚਾਰ ਏਕੜ ਵਾਲਾ ਜਿਹੜਾ ਜ਼ਿਮੀਂਦਾਰ ਹੈ, ਉਹ ਆਪਣੀ ਜਗ੍ਹਾ ਰੋਕ ਕੇ ਡੇਢ ਕਿੱਲਾ, ਆਪਣੀ ਇਨਕਮ ਵੀ ਦੋ ਤਿੰਨ ਸਾਲ ਵਾਸਤੇ ਰੋਕ ਕੇ ਤੇ ਕੋ ਆਰਗੈਨਿਕ ਵਾਲੇ ਪਾਸੇ ਆ ਜਾਊਗਾ ਜਾਂ ਵੈਰਾਈਟੀ ਲਿਆਊਗਾ ਫਸਲਾਂ 'ਚ, ਇਹ ਪੋਸੀਬਲ ਨਹੀਂ ਹੈਗਾ।
ਜੀ, ਜੀ ਜੀ।
ਆਮ ਲੋਕ ਕਹਿੰਦੇ ਆ, ਪਰ ਬਹੁਤ ਔਖਾ ਹੁੰਦਾ ਇੰਨਾ ਘਾਟਾ ਸਹਿਣਾ।
ਹਾਂ, ਕਿਉਂਕਿ ਆਪਣੇ ਪੰਜਾਬ ਦੇ ਜਿਹੜੀ ਕਿਸਾਨੀ ਅੱਜ ਆਪਾਂ ਦੇਖਦੇ ਹਾਂ ਵੀ ਬਹੁਤ ਘਾਟੇ ਦੇ ਵਿੱਚ ਹੈ, ਹਨਾ।
ਹੂੰ ਹਾਂਜੀ। ਹੂੰ
ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਵੀ ਹਿਸਾਰ ਸਫੈਦਾ ਹੀ ਕਿਉਂ ਚੁਣਿਆ ਫਿਰ ਤੁਸੀਂ?
ਹਿਸਾਰ ਸਫੈਦਾ ਜੋਤ ਬਈ, ਮੈਂ ਜਦੋਂ ਅਸੀਂ ਇਹ ਵੈਰਾਈਟੀ ਲਾਉਣੀ ਸੀ ਨਾ, ਅਮਰੂਦ ਲਾਉਣਾ ਸੀ, ਅਮਰੂਦ ਡਿਸਾਈਡ ਕੀਤਾ ਸੀ ਪਹਿਲਾਂ, ਤਾਂ ਅਸੀਂ ਰਿਸਰਚ ਕੀਤੀ ਕਾਫੀ।
ਜੀ ਜੀ
ਅਸੀਂ ਪੰਜਾਬ ਦੇ ਕਾਫੀ ਬਾਗ ਘੁੰਮੇ, ਇੱਧਰ ਹਰਿਆਣੇ ਵਾਲੇ ਪਾਸੇ ਚਲੇ ਗਏ, ਇੱਧਰ ਬਹੁਤ ਜ਼ਿਆਦਾ ਜਿਹੜਾ ਅਮਰੂਦ ਲੱਗਦਾ, ਫਤਿਹਾਬਾਦ ਇਹ ਜਿਹੜਾ ਬੈਲਟ ਹੈ, ਜਿਹੜਾ ਪੰਜਾਬੀ ਬੈਲਟ ਹੈ ਸਰਸੇ ਤੱਕ, ਤੇ ਇੱਧਰ ਵੀ ਗਏ ਅਸੀਂ, ਬਹੁਤ ਬਾਗ ਵਿਜ਼ਿਟ ਕੀਤੇ।
ਜੀ ਜੀ
ਫਾਈਨਲੀ ਜਿੰਨੇ ਵੀ ਰੈਕਮੈਂਡੇਸ਼ਨਸ ਆਈਆਂ, ਕੁਛ ਆਪਣੇ ਬੇਸ ਤੇ ਰਿਸਰਚ ਕੀਤਾ, ਕੁਛ ਯੂਨੀਵਰਸਿਟੀ ਦੇ ਡਾਕਟਰਸ ਵਗੈਰਾ ਨਾਲ ਸਲਾਹ ਕੀਤੀ, ਤਾਂ ਉਹਨਾਂ ਨੇ ਇਹੀ ਵੈਰਾਈਟੀ ਸੁਜੈਸਟ ਕੀਤੀ ਹੈ, ਹਿਸਾਰ ਸਫੈਦਾ। ਇਹ ਇਲਾਹਾਬਾਦ ਸਫੈਦਾ ਤੇ ਸੀਡਲੈਸ ਦੋਨਾਂ ਦਾ ਕ੍ਰਾਸ ਹੈ ਇਹ, ਦੋਨਾਂ ਦੀ ਕੁਆਲਿਟੀਜ਼ ਹੈ।
ਜੀ ਜੀ
ਇਲਾਹਾਬਾਦ ਸਫੈਦੇ ਦਾ ਟੇਸਟ ਬਹੁਤ ਵਧੀਆ ਆਉਂਦਾ, ਪਰ ਉਹਦੇ 'ਚ ਬੀਜ ਜ਼ਿਆਦਾ ਹੁੰਦੇ ਆ, ਇਹਦੇ 'ਚ ਬੀਜ ਵੀ ਘੱਟ ਹੈ, ਟੇਸਟ ਇਹ 'ਚ ਹਿਸਾਰ ਸਫੈਦਾ, ਮਿਠਾਸ ਇਹਦੇ 'ਚ ਇਲਾਹਾਬਾਦੀ ਵਾਲੀ ਹੈ, ਤਾਂ ਉਹ ਦੋਨਾਂ ਦਾ ਕ੍ਰਾਸ ਹੈ ਇਹ।
ਜੀ ਬੀਜ ਜ਼ਿਆਦਾ, ਮਿਠਾਸ ਜ਼ਿਆਦਾ ਹੈ ਨਾ ਜੀ। ਜੀ
ਐਲ ਫੋਰਟੀ ਨਾਈਨ ਦੀ ਇਹ 'ਚ ਗ੍ਰਾਫਟਿੰਗ ਹੁੰਦੀ ਹੈ, ਜਿਹੜਾ ਦੇਸੀ ਹੁੰਦਾ, ਤੇ ਉੱਪਰਲਾ ਜਿਹੜਾ ਰੂਟ ਸਟਾਕ ਜਿਹੜਾ ਦੂਜਾ ਇਹਦਾ ਹਿਸਾਰ ਸਫੈਦਾ।
ਜੀ ਜੀ। ਤੇ ਇੱਕ ਬਾਈ ਆਪਣੀ ਵੀਡੀਓ ਦੇਖ ਕੇ ਕਾਫੀ ਭਰਾਵਾਂ ਦਾ ਸਵਾਲ ਹੀ ਇਹ ਹੁੰਦਾ ਬਾਈ ਵੀ ਬੂਟੇ ਜੇ ਆਪਾਂ ਚੰਗੀ ਕੁਆਲਿਟੀ ਦੇ ਲੈਣੇ ਆ ਨਾ, ਕਿੱਥੋਂ ਮਿਲਣਗੇ ਆਪਾਂ ਨੂੰ, ਕਿਸ ਤਰ੍ਹਾਂ ਜਿਹੜੇ ਆਪਣੇ ਭਰਾਵਾਂ ਨਾਲ ਹੀ ਜੇ ਆਪਾਂ ਸਾਂਝਾ ਕਰੀਏ ਨਾ ਤਜਰਬਾ ਬਾਈ, ਤੁਸੀਂ ਕਿੱਥੋਂ ਇਹ ਬੂਟੇ ਲਏ ਸੀ, ਕਿੰਨੀ ਉਮਰ ਦੇ ਲਾਏ ਸੀ ਜਾਂ ਕੀ ਕੋਸਟ ਪੈਂਦੀ ਹੈ ਜੇ ਆਪਾਂ ਦੇਖੀਏ ਤਾਂ ਬਾਈ?
ਹਾਂਜੀ। ਹੂੰ ਬੂਟੇ ਜੋਤ ਬਈ, ਇਹ ਜਿਹੜੀ ਵੈਰਾਈਟੀ ਆ ਹਿਸਾਰ ਦੀ ਵੈਰਾਈਟੀ ਆ, ਹਿਸਾਰ ਯੂਨੀਵਰਸਿਟੀ ਦੀ, ਤਾਂ ਜੇ ਤੁਸੀਂ ਸਿੱਧਾ ਹਿਸਾਰ ਯੂਨੀਵਰਸਿਟੀ ਤੋਂ ਵੀ ਲੈਣਾ ਚਾਹੋ ਤਾਂ ਉੱਥੋਂ ਵੀ ਵਧੀਆ ਮਿਲ ਜਾਂਦੇ ਆ ਬੂਟੇ।
ਜੀ ਜੀ ਬਾਈ।
ਪਰ ਜਿਹੜੇ ਅਸੀਂ ਬੂਟੇ ਲਏ ਸੀਗੇ ਇਹ ਫਤਿਹਾਬਾਦ ਕੋਲੇ ਪਿੰਡ ਹੈ ਹਰਿਆਣੇ ਦੇ ਵਿੱਚ ਭੂਨਾ, ਉੱਥੇ ਕਾਫੀ ਸਾਰੇ ਨਰਸਰੀ ਆ, ਉੱਥੇ ਵਿਜੇ ਨਰਸਰੀ ਹੈ ਜਿੱਥੋਂ ਅਸੀਂ ਲਏ ਸੀਗੇ ਬੂਟੇ, ਤੇ ਉਹਨਾਂ ਦੀ ਦੋ ਸੌ ਕਿੱਲੇ 'ਚ ਤਕਰੀਬਨ ਨਰਸਰੀ ਹੈ, ਤੇ ਸਾਰਾ ਹਿਸਾਰ ਸਫੈਦੇ ਦਾ ਹੀ ਕੰਮ ਹੈ ਉਹਦੇ ਕੋਲੇ।
ਜੀ ਜੀ ਜੀ
ਮਤਲਬ ਉਹ 'ਚ ਇਹ ਤਾਂ ਤੁਸੀਂ ਭੁੱਲ ਹੀ ਜਾਓ ਵੀ ਉਹ 'ਚ ਵੈਰਾਈਟੀ ਮਿਕਸ ਆ ਜਾਊਗੀ, ਕਿਉਂਕਿ ਇੱਕ ਹੀ ਵੈਰਾਈਟੀ ਆ ਉਹਨਾਂ ਕੋਲੇ।
ਜੀ
ਤੇ ਜਦੋਂ ਬੰਦਾ ਇੱਕ ਵੈਰਾਈਟੀ ਦੇ ਕੰਮ ਕਰਦਾ ਤਾਂ ਫਿਰ ਤੁਸੀਂ ਖੁਦ ਸੋਚੋ ਵੀ ਉਹ ਉਸੇ 'ਚ ਹੀ ਪ੍ਰੋਫੈਸ਼ਨਲ ਹੋਊਗਾ ਉਹ ਬੰਦਾ।
ਜੀ। ਜੇ ਆਪਾਂ ਸਾਈਜ਼ ਦੇਖੀਏ ਬਾਈ, ਕਿੱਡਾ ਕੁ ਸਾਈਜ਼ ਸੀਗਾ ਉਦੋਂ ਜਾਂ ਕੀ ਕੋਸਟ ਪੈਂਦੇ ਅੰਦਾਜ਼ਾ ਜਾਂ?
ਸਾਈਜ਼ ਉਦੋਂ ਢਾਈ ਤੋਂ ਤਿੰਨ ਫੁੱਟ ਦਾ ਸੀਗਾ ਬਈ ਇਹ ਸਾਈਜ਼।
ਜੀ
ਅਮਰੂਦ ਦਾ ਵੈਸੇ ਸਿਸਟਮ ਇਹ ਹੁੰਦਾ ਕਿ ਜਿੰਨਾ ਆਪਾਂ ਛੋਟਾ ਸਾਈਜ਼ ਲਈਏ ਉਨਾ ਹੀ ਫਾਇਦਾ ਹੈ, ਉਨੀ ਜਲਦੀ ਉਹ ਜੜਾਂ ਲਾ ਲੈਂਦਾ, ਉਹਦੀਆਂ ਪਤਲੀਆਂ ਹੁੰਦੀਆਂ ਜੜਾਂ।
ਜੀ ਜੀ
ਤੇ ਉਸ ਟਾਈਮ ਆਪਾਂ ਨੂੰ ਇਹ ਉੱਥੋਂ ਨੱਬੇ ਕੁ ਰੁਪਏ 'ਚ ਪਿਆ ਸੀਗਾ ਇਹ।
ਜੀ।
ਹਾਂਜੀ, ਤੇ ਉਹ ਜਿਹੜੀ ਉਹਦੀ ਟਰਾਂਸਪੋਰਟੇਸ਼ਨ ਅਲੱਗ ਸੀ।
ਉਹ ਅਲੱਗ ਸੀਗੀ
ਹਾਂ, ਤੁਸੀਂ ਕਹਿ ਲਓ ਇੱਕ ਸੌ ਦਸ ਕੁ ਰੁਪਏ, ਇੱਕ ਸੌ ਦਸ ਵੀਹ ਰੁਪਏ 'ਚ ਆਪਾਂ ਨੂੰ ਪੈ ਗਿਆ, ਇੱਥੇ ਪਹੁੰਚ ਹੋ ਗਈ।
ਵੀ ਇੱਥੇ ਪਹੁੰਚ ਹੋ ਗਈ ਸੀਗੀ ਜੀ।
ਹੂੰ
ਤੇ ਜੇ ਆਪਾਂ ਦੇਖੀਏ ਬਾਈ ਜੀ, ਫਲ ਕਿੰਨੇ ਟਾਈਮ ਬਾਅਦ ਜਿਹੜਾ ਆ ਇਹਨੂੰ ਆਉਣਾ ਸਟਾਰਟ ਹੋ ਗਿਆ ਸੀਗਾ?
ਫਲ ਤਾਂ ਬਈ ਜਿਹੜੇ ਹਾਈਬ੍ਰਿਡ ਪਲਾਂਟ ਹੁੰਦੇ ਆ ਨਾ, ਗ੍ਰਾਫਟਡ ਹੁੰਦੇ ਆ, ਫਲ ਤਾਂ ਇਹਨਾਂ ਨੂੰ ਜਦੋਂ ਆਪਾਂ ਲੈ ਕੇ ਆਉਣੇ ਉਦੋਂ ਹੀ ਲੱਗਿਆ ਹੁੰਦਾ।
ਜੀ ਜੀ
ਫਲ ਤਾਂ ਜਦੋਂ ਇਹਨਾਂ ਦੀ ਰੁੱਤ ਆ ਗਈ ਉਦੋਂ ਇਹਨਾਂ ਨੇ ਚੱਕ ਹੀ ਲੈਣਾ।
ਜੀ
ਪਰ ਜਦੋਂ ਛੋਟੇ ਬੂਟੇ ਹੁੰਦੇ ਆ, ਮੰਨ ਲਓ ਇਸ ਹਾਈਟ ਦੇ ਤਿੰਨ ਤੋਂ ਚਾਰ ਫੁੱਟ ਦੇ, ਤਾਂ ਉਸ ਟਾਈਮ ਪਹਿਲੀ ਵਾਰੀ ਜਦੋਂ ਚੱਕਦੇ ਆ ਫਲ ਤਾਂ ਅਸੀਂ ਉਹਨਾਂ ਨੂੰ ਤੋੜ ਦਿੰਦੇ ਆ, ਕਿਉਂਕਿ ਜੋ ਫਲਾਂ ਤੇ ਫੋਕਸ ਹੋ ਗਿਆ ਬੂਟੇ ਦਾ ਤਾਂ ਫਿਰ ਉਹ ਗਰੋਥ ਨਹੀਂ ਹੁੰਦੀ।
ਜੀ ਜੀ
ਤੇ ਇਸ ਵਾਰੀ ਹੁਣ ਦੋ ਸਾਲ ਦਾ ਹੋ ਗਿਆ ਹੁਣ ਟਾਈਮ, ਇਹ ਅਗਸਤ ਦੋ ਹਜ਼ਾਰ ਬਾਈ ਚ ਲਾਇਆ ਸੀ, ਤਾਂ ਹੁਣ ਇਹਦਾ ਜ਼ਿਆਦਾ ਹੈਵੀ ਫਲ ਅਸੀਂ ਹੁਣ ਲਿਆ ਬਰਸਾਤ ਦਾ, ਇਹ ਤੋਂ ਜ਼ਿਆਦਾ ਹੈਵੀ ਫਲ ਅੱਗੇ ਆਊਗਾ ਆਪਣੇ ਕੋਲੇ ਜਿਹੜਾ ਸਿਆਲ ਦਾ ਫਲ ਆ, ਜਿਹੜਾ ਅਕਤੂਬਰ ਨਵੰਬਰ ਦੇ।
ਜੀ। ਜੀ। ਤੇ ਜੇ ਬਾਈ ਜੀ ਦੇਖੀਏ ਆਰਗੈਨਿਕ ਇੱਕ ਕਹਿਣਾ ਬਹੁਤ ਸੌਖਾ ਤੇ ਕਰਨਾ ਬੜਾ ਔਖਾ ਬਾਈ, ਹਨਾ?
ਹੂੰ ਹੂੰ
ਕੀ ਲੱਗਦਾ ਵੀ ਜਿਵੇਂ ਆਪਾਂ ਕੋਈ ਨਵਾਂ ਬੰਦਾ ਇਸ ਪ- ਪਾਸੇ ਆਉਣਾ ਚਾਹੁੰਦਾ ਹਨਾ, ਮੰਨ ਲਓ ਵੀ ਉਹ ਬਾਗ ਹੀ ਲਾਉਣਾ ਚਾਹੁੰਦਾ, ਕਿੰਨਾ ਟਾਈਮ ਪਹਿਲਾਂ ਬਾਈ ਵਾਹਨ ਤੇ ਜਿਹੜਾ ਉਹਨੂੰ ਫੋਕਸ ਕਰਨਾ ਪਊਗਾ?
ਹੂੰ
ਕਿਉਂਕਿ ਐਂ ਤਾਂ ਹੈ ਨਹੀਂ ਬਾਈ ਅੱਜ ਆਪਾਂ ਬਾਗ ਲਾਤਾ ਹਨਾ ਤਾਂ ਉਹ ਨਾਲ ਦੀ ਨਾਲ ਹੀ ਚੱਲ ਪਊਗਾ ਆਰਗੈਨਿਕ।
ਹੂੰ ਹੂੰ
ਕੀ ਲੱਗਦਾ ਬਾਈ ਕਿੰਨਾ ਕੁ ਟਾਈਮ ਪਹਿਲਾਂ ਜਿਹੜੀ ਮਿਹਨਤ ਕਰਨੀ ਪੈਂਦੀ ਤੇ ਉਦੋਂ ਬਾਅਦ ਜਿਹੜੀ ਇਹਦੀ ਸਾਂਭ ਸੰਭਾਲ ਆਰਗੈਨਿਕ ਦੇ ਵਿੱਚ ਆਪਾਂ ਦੇਖੀਏ ਨਾ, ਕੀ ਕੁਛ ਇਹਦੇ ਚ ਪਾਉਣੇ ਆ ਤੁਸੀਂ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਬਾਈ।
ਹੂੰ ਇਹਦੇ 'ਚ ਬਾਈ ਜੀ ਆਰਗੈਨਿਕ ਦੇ ਲਈ ਅਸੀਂ ਜਿਹੜਾ ਵੈਸੇ ਤਾਂ ਇਹ ਦੋ ਸਾਲ ਹੀ ਹੋਏ ਇਹਨੂੰ ਲਗਾਏ ਨੂੰ ਬੂਟੇ ਨੂੰ ਤਾਂ, ਪਰ ਇੱਥੇ ਅਸੀਂ ਜਿਹੜਾ ਆਰਗੈਨਿਕ ਸਟਾਰਟ ਕਰਤਾ ਸੀਗਾ ਅੱਜ ਤੋਂ ਸੱਤ ਸਾਲ ਪਹਿਲਾਂ ਤਕਰੀਬਨ।
ਜੀ ਜੀ।
ਤਾਂ ਮਤਲਬ ਛੇ ਸੱਤ ਸਾਲ ਤੋਂ ਇੱਥੇ ਕੋਈ ਵੀ ਜ਼ਹਿਰ ਨਹੀਂ ਪਾਇਆ ਅਸੀਂ, ਨਾ ਕੋਈ ਰੇਹ, ਨਾ ਸਪਰੇਅ, ਨਾ ਕੋਈ ਪੈਸਟੀਸਾਈਡ ਜਿਹੜਾ ਕੈਮੀਕਲ, ਤਾਂ ਉਸ ਟਾਈਮ ਤੋਂ ਹੀ ਤਿਆਰ ਹੋਣ ਲੱਗਿਆ ਹੋਇਆ।
ਜੀ ਜੀ
ਅਸਲ ਦੇ ਵਿੱਚ ਜਦੋਂ ਆਪਾਂ ਜਿਹੜੀ ਮਿੱਟੀ ਹੈ ਨਾ ਆਪਣੀ, ਮਿੱਟੀ ਦੇ ਵਿੱਚ ਜੇ ਮੈਂ ਇੱਕ ਮੁੱਠ ਭਰਦਾ ਤਾਂ ਉਹਦੇ ਚ ਟ੍ਰਿਲੀਅਨ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਤੇ ਉਹਦੇ ਚ ਜਿਹੜੇ ਜੀਵ ਹੁੰਦੇ ਆ, ਜਿਹੜੇ ਕਿ ਜਿਨ੍ਹਾਂ ਦਾ ਕੰਮ ਹੁੰਦਾ ਬੂਟੇ ਦੀਆਂ ਰੂਟਸ ਤੱਕ ਨਿਊਟ੍ਰੀਐਂਟਸ ਨੂੰ ਲੈ ਕੇ ਜਾਣਾ।
ਜੀ ਪਹੁੰਚਾਉਣਾ ਜੀ,
ਬਟ ਆਪਾਂ ਕੀ ਕਰਦੇ ਹਾਂ, ਉਹਦੇ ਚ ਪੈਸਟੀਸਾਈਡਸ ਪਾ ਕੇ ਤੇ ਕੈਮੀਕਲ ਪਾ ਕੇ ਉਹਨਾਂ ਨੂੰ ਮਾਰ ਦਿੰਦੇ ਹਾਂ, ਉਹ ਖਤਮ ਹੋ ਜਾਂਦੇ। ਇੱਕ ਤਰ੍ਹਾਂ ਕਹਿ ਲਓ ਕਿ ਜੀਵਤ ਮਿੱਟੀ ਨੂੰ ਆਪਾਂ ਮਾਰ ਦਿੰਦੇ ਹਾਂ, ਠੀਕ ਹੈ।
ਮਾਰ ਦਿੰਦੇ
ਤਾਂ ਉਹ ਜਦੋਂ ਆਪਾਂ ਪੈਸਟੀਸਾਈਡਸ ਤੇ ਫਰਟੀਲਾਈਜ਼ਰ ਰੋਕ ਦਿੰਦੇ ਹਾਂ ਨਾ ਕੈਮੀਕਲ, ਉਹ ਫਿਰ ਆਪਣੇ ਆਪ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ, ਤਾਂ ਮਿੱਟੀ ਜੀਵਤ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਤਾਂ ਉਹ ਐਟਲੀਸਟ ਦੋ ਤੋਂ ਤਿੰਨ ਸਾਲ ਦਾ ਪ੍ਰੋਸੈਸ ਚੱਲਦਾ ਹੈ ਘੱਟੋ ਘੱਟ, ਜੇ ਆਪਾਂ ਪਿਓਰ ਆਰਗੈਨਿਕ ਕਰਨਾ ਤਾਂ।
ਜੀ ਜੀ।
ਆਪਾਂ ਕਹਿ ਦਿੰਦੇ ਕਈ ਲੋਕ ਫਸਲ ਕਰਦੇ ਆ ਆਰਗੈਨਿਕ, ਪਹਿਲੇ ਸਾਲ ਤਾਂ ਕਰ ਲੈਂਦੇ ਆ, ਪਹਿਲੇ ਸਾਲ ਦਾ ਕੁਝ ਜ਼ਿਆਦਾ ਝਾੜ ਦਾ ਫਰਕ ਨਹੀਂ ਪੈਂਦਾ, ਕਿਉਂਕਿ ਪਿਛਲੇ ਸਾਲ ਦੋ ਤਿੰਨ ਸਾਲ ਦੀਆਂ ਰੇਹ ਜਿਹੜੀਆਂ ਪਈ ਵੀ ਹੁੰਦੀ ਆ ਉਹਦਾ ਅਸਰ ਹੋ ਜਾਂਦਾ।
ਜੀ। ਹਾਂ, ਉਦੋਂ ਰੇਹ ਬਹੁਤ ਜ਼ਿਆਦਾ ਹੁੰਦੇ ਆ, ਬਿਲਕੁਲ ਜੀ।
ਤਾਂ ਪਹਿਲੇ ਸਾਲ ਲੋਕ ਓਵਰ ਕੌਨਫੀਡੈਂਟ ਹੋ ਜਾਂਦੇ ਆ ਵੀ ਬਹੁਤ ਬਈ ਵਧੀਆ ਹੋ ਗਿਆ, ਹੁਣ ਤਾਂ ਇਹੀ ਕਰਾਂਗੇ ਆਪਾਂ ਆਰਗੈਨਿਕ ਹੀ।
ਜੀ
ਫਿਰ ਅਗਲੇ ਦੋ ਤਿੰਨ ਸਾਲ ਫਿਰ ਝਾੜ ਇੱਕਦਮ ਡਿੱਗ ਜਾਂਦਾ, ਫਿਰ ਫਿਰ ਉਹ ਉਹਨੂੰ ਨਿੰਦਣਾ ਸ਼ੁਰੂ ਕਰ ਦਿੰਦੇ ਆ, ਯਾਰ ਆਰਗੈਨਿਕ 'ਚ ਖੇਤੀ 'ਚ ਕੁਛ ਨਹੀਂ ਹੈਗਾ, ਨਾ ਕਰੋ, ਐਂ ਕਰੋ।
ਇੱਕਦਮ ਜੀ
ਅਸਲ ਦੇ ਵਿੱਚ ਚਾਰ ਤੋਂ ਪੰਜ ਸਾਲਾਂ ਦੇ ਵਿੱਚ ਜਿਹੜੀ ਉਹ ਦੁਬਾਰਾ ਉਸੇ ਝਾੜ ਤੇ ਆਉਂਦੀ ਆਉਣ ਨੂੰ ਟਾਈਮ ਲੱਗਦਾ, ਕਿਉਂਕਿ ਇਹਨੇ ਮਿੱਟੀ ਨੇ ਨੈਚੁਰਲੀ ਡਿਵੈਲਪ ਹੋਣਾ, ਠੀਕ ਹੈ।
ਜੀ
ਤਾਂ ਇੰਨਾ ਕਿ ਇਹ ਤਿਆਰੀ ਜ਼ਰੂਰੀ ਹੁੰਦੀ ਹੈ ਜੇ ਆਪਾਂ ਪਿਓਰ ਆਰਗੈਨਿਕ ਕਰਨਾ ਤਾਂ।
ਜੀ।
ਤਾਂ ਇਹਦੇ ਲਈ ਤੁਸੀਂ ਆਪ ਹੀ ਸੋਚੋ ਕਿ ਜੇ ਆਪਾਂ ਫ ਉਹਦੇ ਚੋਂ ਤਿੰਨ ਤੋਂ ਚਾਰ ਸਾਲ ਦੀ ਫਸਲ ਦਾ ਆਪਾਂ ਨੂੰ ਵੱਟਾ ਲੱਗਦਾ ਹੈਗਾ, ਉਹ ਜਿਹੜੀ ਘਾਟ ਆਪਾਂ ਨੂੰ ਝੱਲਣੀ ਪੈਂਦੀ ਹੈ।
ਜੀ।
ਤੇ ਪਰ ਜੇ ਮਿੱਟੀ ਨੂੰ ਬਚਾਉਣਾ ਆਪਾਂ ਤਾਂ ਫਿਰ ਝੱਲਣਾ ਹੀ ਪੈਣਾ।
ਤੇ ਹੁਣ ਜੇ ਆਪਾਂ ਦੇਖੀਏ ਬਾਈ ਜੀ, ਜਿਵੇਂ ਮੰਨ ਲਓ ਵੀ ਕੋਈ ਬਿਮਾਰੀ ਵੀ ਆਉਂਦੀ ਹੈ ਇਹਨੂੰ, ਕੋਈ ਮਾੜਾ ਮੋਟਾ ਜਿਹੜਾ ਇਹਦਾ ਰੱਖ ਰਖਾਵ ਬਾਈ ਕਿਸ ਤਰ੍ਹਾਂ ਕਰਦੇ ਆ? ਕੋਈ ਸਿਰਫ ਰੂੜੀ ਦੀ ਖਾਦ ਹੀ ਪਾਉਣੇ ਆ ਜਾਂ ਕੋਈ ਹੋਰ ਵੀ ਜਿਹੜਾ ਆਰਗੈਨਿਕ ਪ੍ਰੋਡਕਟ ਪਾਉਣੇ ਆ ਬਾਈ ਇਹਦੇ 'ਚ?
ਹੂੰ ਇਹਦੇ 'ਚ ਬਾਈ ਜੀ ਐਂ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਤਾਂ ਪਲਾਂਟਿੰਗ ਦੇ ਟਾਈਮ ਹੈ ਇਹਦੇ 'ਚ ਜਿਹੜੀ ਜੜ ਦੀ ਜਿਹੜੀ ਫੰਗਸ ਦੀ ਪ੍ਰੋਬਲਮ ਆਉਂਦੀ ਹੈਗੀ ਹੈ।
ਜੀ।
ਫੰਗਸ ਫੀਡਿੰਗ ਰੂਟਸ ਨੂੰ ਜਿਹੜੀਆਂ ਬਲੌਕ ਕਰ ਦਿੰਦੀ ਹੈ ਕਈ ਵਾਰ, ਤਾਂ ਚੱਲਣ 'ਚ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ।
ਜੀ।
ਉਹਦੇ ਲਈ ਦੋ ਤਿੰਨ ਜਿਹੜੇ ਜੀਵਾਣੂ ਆਉਂਦੇ ਹੈਗੇ ਆ, ਟ੍ਰਾਈਕੋਡਰਮਾ, ਸੂਡੋਮੋਨਾਸ, ਬਵੇਰੀਆ ਬਸੀਆਨਾ, ਇਹ ਸਾਰੀਆਂ ਇਹਨਾਂ ਮਾਈਕਰੋ ਨਿਊਟ੍ਰੀਐਂਟਸ ਪਹੁੰਚਾਉਣ ਵਾਲੇ ਜਿਹੜੇ ਜੀਵ ਹੁੰਦੇ ਆ ਇੱਕ ਤਰ੍ਹਾਂ ਦੇ, ਇਹ ਆਪਾਂ ਨੂੰ ਪਾਊਡਰ ਫਾਰਮ ਦੇ ਵਿੱਚ ਮਿਲ ਜਾਂਦੇ ਆ।
ਜੀ
ਜਦੋਂ ਆਪਾਂ ਇਹਨਾਂ ਨੂੰ ਮਿੱਟੀ ਦੇ ਵਿੱਚ ਪਾਤਾ ਜਾਂ ਰੇਹ ਦੇ ਵਿੱਚ ਪਾਤਾ ਤਾਂ ਇਹ ਆਪਣੇ ਆਪ ਬਣੇ ਆਉਂਦੇ ਆ, ਜੀਵਤ ਹੋ ਜਾਂਦੇ ਆ।
ਜੀ
ਤਾਂ ਉਹ ਉਹਨਾਂ ਦਾ ਕੰਮ ਹੁੰਦਾ, ਉਹ ਫਰੈਂਡਲੀ ਫੰਗਸ ਹੈ ਇੱਕ ਤਰ੍ਹਾਂ ਦੀ, ਉਹ ਜਿਹੜੀ ਐਨਮੀ ਫੰਗਸ ਨੂੰ ਖਾਂਦੇ ਆ, ਤਾਂ ਉਹ ਕਾਲੋਨੀਜ਼ ਬਣਾ ਲੈਂਦੀਆਂ ਆਪਣੀਆਂ।
ਜੀ
ਇਹ ਆਪਾਂ ਸਿੱਧਾ ਪੱਤਿਆਂ ਦੇ ਉੱਪਰ ਵੀ ਛਿੜਕ ਸਕਦੇ ਆ ਇਹਨਾਂ ਨੂੰ ਤੇ ਜੜਾਂ ਦੇ ਵਿੱਚ ਵੀ ਕੰਮ ਕਰਦਾ ਹੈ, ਸੈੱਲ ਦੇ ਵਿੱਚ ਕੰਮ ਕਰਦਾ ਹੈ। ਤਾਂ ਉਹ ਫੰਗਸ ਤੋਂ ਰੋਕਣ ਵਾਸਤੇ ਪਾਉਣੇ ਅਸੀਂ, ਹੁਣ ਵੀ ਉਹਨੂੰ ਪਾਉਣੇ ਅਸੀਂ ਪਾਣੀ ਦੇ ਵਿੱਚ, ਅਸੀਂ ਡਰਮਾਂ ਦੇ ਵਿੱਚ ਘੋਲ ਬਣਾ ਕੇ ਉਹਨੂੰ ਚਲਾ ਦਿੰਦੇ ਆ।
ਜੀ ਜੀ
ਠੀਕ ਹੈ, ਉਹ ਤਾਂ ਹੋ ਗਿਆ ਫੰਗਸ ਨੂੰ ਰੋਕਣ ਵਾਸਤੇ। ਫਿਰ ਜੇ ਉੱਪਰ ਪੱਤਿਆਂ ਦੇ ਉੱਪਰ ਬਿਮਾਰੀ ਆਉਂਦੀ ਹੈ ਕੋਈ, ਤਾਂ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਨੀਮ ਆਇਲ ਹੈਗਾ ਆਪਣੇ ਕੋਲੇ, ਜਾਂ ਫਿਰ ਜੇ ਮੰਨ ਲਓ ਕੋਈ ਸੁੰਡੀ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ 'ਚ ਸਾਡੇ ਕੋਲੇ ਦਸ ਪੱਤੀ ਘੋਲ ਹੈ, ਉਹਦੇ 'ਚ ਦਸ ਕੌੜੇ ਪੱਤਿਆਂ ਦਾ ਅਰਕ ਬਣਾਉਣੇ ਅਸੀਂ, ਜਿਹਦੇ ਵਿੱਚ ਅੱਕ, ਧਤੂਰਾ, ਨਿੰਮ, ਆਂਵਲਾ, ਜਿੰਨੇ ਵੀ ਕੌੜੇ ਪੱਤੇ ਆਉਂਦੇ ਆ, ਕਨੇਰ, ਇਹ ਸਾਰੇ ਕੌੜੇ ਪੱਤੇ ਅਸੀਂ ਰਲਾ ਕੇ ਉਹਨਾਂ ਨੂੰ ਕੁਤਰ ਕੇ ਡਰੰਮ ਦੇ ਵਿੱਚ ਪਾ ਕੇ ਵਿੱਚ ਉਹਦੇ 'ਚ ਅਸੀਂ ਡੀਕੰਪੋਜ਼ਰ ਪਾ ਦਿੰਦੇ ਹਾਂ, ਪਾਣੀ ਦੇ ਵਿੱਚ ਰੱਖ ਦਿੰਦੇ ਹਾਂ।
ਜੀ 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 ਜੀ।
ਤਾਂ ਉਹ ਤਕਰੀਬਨ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਉਹਦਾ ਅਰਕ ਨਿਕਲ ਕੇ ਤਿਆਰ ਹੋ ਜਾਂਦਾ, ਤੇ ਉਹਨੂੰ ਜਿਹੜੇ ਵੀ ਮਰਜ਼ੀ ਸੁੰਡੀ ਦੇ ਉੱਪਰ ਸਪਰੇਅ ਕਰੋਗੇ ਤਾਂ ਉਹ ਉਹ 'ਤੇ ਅਸਰ ਦਿਖਾਉਂਦੀ ਹੈ, ਖਤਮ ਹੋ ਜਾਂਦੀ ਹੈ ਉਹ।
ਜੀ। ਤੇ ਜੇ ਹੁਣ ਆਪਾਂ ਬਾਈ ਮਾਰਕੀਟ ਦਾ ਦੇਖੀਏ ਤਾਂ ਆਮ ਰੇਟ ਨਾਲੋਂ ਕਿੰਨਾ ਕੁ ਫਰਕ ਰਹਿੰਦਾ ਬਾਈ? ਕਿਉਂਕਿ ਆਮ ਤੌਰ ਤੇ ਬਾਈ ਆਪਾਂ ਦੇਖਦੇ ਹਾਂ ਲੋਕ ਨਾ ਜਿਹੜੇ ਆਰਗੈਨਿਕ ਲੈਣ ਨੂੰ ਤਿਆਰ ਬੈਠੇ ਆ, ਪਰ ਆਪਾਂ ਦੇ ਨਹੀਂ ਰਹੇ ਹਨਾ, ਕਿਸਾਨ ਭਰਾ ਇੱਧਰਲੇ ਪਾਸੇ ਆਉਂਦਾ ਨਹੀਂ ਚਾਹੁੰਦੇ।
ਹੂੰ
ਪਰ ਜਦੋਂ ਲੋਕਾਂ ਦਾ ਵਿਸ਼ਵਾਸ ਬਣ ਜੇ ਨਾ ਕਿਸਾਨ ਭਰਾ ਤੇ, ਤਾਂ ਉਹ ਫਾਰਮ ਤੱਕ ਵੀ ਪਹੁੰਚ ਕਰਦੇ ਆ।
ਹੂੰ ਹੂੰ
ਉਹਨਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਪਹੁੰਚ ਕਰ ਦਿਓ, ਭਲਾ ਇੱਥੋਂ ਵੀਹ ਕਿਲੋਮੀਟਰ ਪੰਜਾਹ ਕਿਲੋਮੀਟਰ ਤੱਕ ਉਹ ਮੰਗਵਾਉਂਦੇ ਆ, ਪਰ ਕਿਸਾਨ ਇੱਧਰਲੇ ਪਾਸੇ ਆਉਣਾ ਨਹੀਂ ਚਾਹੁੰਦੇ ਹਨਾ।
ਹੂੰ ਹੂੰ
ਪਰ ਤੁਹਾਡਾ ਆਪਾਂ ਦੇਖੀਏ ਵੀ ਬੜਾ ਵਧੀਆ ਉਪਰਾਲਾ ਇਹ ਹਨਾ। ਜੇ ਆਪਾਂ ਰੇਟ ਦੇ ਪੱਖੋਂ ਦੇਖੀਏ ਬਈ, ਆਮ ਬਾਜ਼ਾਰ ਨਾਲੋਂ ਇਹਦਾ ਕਿੰਨਾ ਕੁ ਫਰਕ ਰਹਿੰਦਾ ਮਾਰਕੀਟ ਦਾ ਜੀ?
ਮਾਰਕੀਟਿੰਗ ਦਾ ਨਾ ਰੇਟ ਇਹਦੇ 'ਚ ਜੋਤ ਬਈ ਐਵੇਂ ਆ ਕਿ ਹੁਣ ਜੇ ਆਪਾਂ ਜੇ ਤਾਂ ਮੰਡੀ ਤੇ ਲੈ ਕੇ ਜਾਂਦੇ ਆ ਇਹ ਚੀਜ਼ ਆਪਾਂ, ਤਾਂ ਉੱਥੇ ਤਾਂ ਗਧੇ ਘੋੜੇ ਦਾ ਇੱਕ ਮੁੱਲ ਹੈ, ਉੱਥੇ ਤਾਂ ਉਹਨਾਂ ਨੂੰ ਕੋਈ ਸੇ ਆਰਗੈਨਿਕ ਨਾਲ ਕੋਈ ਮਤਲਬ ਨਹੀਂ ਹੈਗਾ ਨਾ, ਜਿਹੜੀ ਤਰਾਸਦੀ ਆਪਣੀ, ਉੱਥੇ ਤਾਂ ਉਹੀ ਚਾਲੀ ਪੰਤਾਲੀ ਤੋਂ ਰੁਪਏ ਜਿਹੜੇ ਜਾਣਾ, ਠੀਕ ਹੈ।
ਜੀ ਜੀ ਜੀ
ਪਰ ਸਾਡੇ ਕੋਲੇ ਕੀ ਸਿਸਟਮ ਹੈ, ਅਸੀਂ ਅਪਰੋਚ ਇੱਕ ਤਰ੍ਹਾਂ ਦੀ ਡਿਵੈਲਪ ਕੀਤੀ ਹੋਈ ਹੈ ਕਿ ਅਸੀਂ ਆਸ-ਪਾਸ ਦੇ ਸ਼ਹਿਰਾਂ ਦੇ ਵਿੱਚ ਸਿੱਧੇ ਆਰਡਰ ਲੈਂਦੇ ਹਾਂ ਕਸਟਮਰ ਤੋਂ ਅਸੀਂ, ਜਿਵੇਂ ਕੋਟਕਪੂਰਾ ਜਾਂ ਬਰਗਾੜੀ ਜਾਂ ਜੈਤੋ ਵਰਗੇ ਜਿਹੜੇ ਸ਼ਹਿਰ ਆਪਣੇ ਨਾਲ ਦੇ ਦਸ ਬਾਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਅਸੀਂ ਖੁਦ ਡਿਲੀਵਰ ਕਰਦੇ ਹਾਂ ਇਨੀਸ਼ੀਅਲ ਸਟੇਟ ਦੇ ਵਿੱਚ।
ਜੀ। ਜੀ ਜੀ
ਤਾਂ ਉਹ ਸਿੱਧਾ ਸਾਡੇ ਕੋਲੇ ਮਤਲਬ ਸੌ ਕੁ ਰੁਪਏ ਅਸੀਂ ਦੇ ਦਿੰਦੇ ਹਾਂ ਸਿੱਧਾ ਉਹ।
ਜੀ।
ਤਾਂ ਜਨਰਲੀ ਵੀ ਵੈਸੇ ਤੁਸੀਂ ਦੁਕਾਨਾਂ ਤੋਂ ਲਓਗੇ ਤਾਂ ਸੌ ਰੁਪਏ ਹੀ ਮਿਲਣੇ ਹੈਗੇ, ਪਰ ਆਪਣੇ ਅਮਰੂਦਾਂ ਦਾ ਫਰਕ ਬਹੁਤ ਹੈ, ਟੇਸਟ ਬਹੁਤ ਟੇਸਟ ਦਾ ਬਹੁਤ ਫਰਕ ਹੈ।
ਜੀ
ਬਾਕੀ ਔਰਗੈਨਿਕ ਮਤਲਬ ਆਪਾਂ ਸਿਰਫ ਕਹਿਣ ਨੂੰ ਨਹੀਂ ਹੈਗੇ, ਜੇ ਤੁਸੀਂ ਖਾਓਗੇ ਖੁਦ ਦੇਖੋਗੇ ਤਾਂ ਉਹਦਾ ਟੇਸਟ ਬਾਜ਼ਾਰ ਵਾਲੇ ਅਮਰੂਦ ਨਾਲੋਂ ਤੇ ਇਹ ਸਾਡੇ ਅਮਰੂਦ ਨਾਲ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਨੈਚੁਰਲੀ ਗਰੋ ਹੋਏ ਵੇ ਆ ਇਹ।
ਜੀ ਵੀ ਕਰਕੇ ਵੀ ਜੀ ਜੀ
ਇਹਨਾਂ ਦਾ ਨਾ ਤਾਂ ਕੋਈ ਇੱਕੋ ਜਿਹਾ ਸਾਈਜ਼ ਹੈ,
ਜੀ
ਕਿਉਂਕਿ ਜਿਹੜੇ ਔਰ ਕੈਮੀਕਲ ਹੀ ਹੈ ਤਾਂ ਜਿਹੜੇ ਲੋਕ ਉਹ ਭਾਲਦੇ ਕਿ ਇੱਕੋ ਜਿਹੇ ਅਮਰੂਦ ਹੋਣ ਸਾਰੇ ਸਾਈਜ਼ ਹੈ ਨਾ।
ਜੀ।
ਸਾਡੇ ਕੋਲ ਇੱਕੋ ਜਿਹਾ ਨਹੀਂ ਹੈਗਾ, ਉਹਨੇ ਨੈਚੁਰਲੀ ਪ੍ਰੋਡਿਊਸ ਹੋਣਾ, ਉਹ ਵੱਡਾ ਵੀ ਹੋ ਸਕਦਾ ਤੇ ਉਹ ਥੋੜ੍ਹਾ ਛੋਟਾ ਵੀ ਹੋ ਸਕਦਾ ਨਾ।
ਜੀ, ਤੇ ਛੋਟਾ ਵੀ ਰਹਿ ਸਕਦਾ।
ਤਾਂ ਮਾਰਕੀਟਿੰਗ ਇਸ ਤਰੀਕੇ ਨਾਲ ਕਰਦੇ ਆ ਕਿ ਸਾਡੇ ਕੋਲੇ ਬਾਗ ਤੇ ਵੀ ਆ ਜਾਂਦੇ ਲੋਕ। ਹੁਣ ਕਾਫੀ ਨਾਂ ਬਣ ਗਿਆ ਆਪਣਾ, ਤਾਂ ਉਹਦੇ 'ਚ ਬਾਗ 'ਚ ਮੇਰੇ ਕੋਲੇ ਕਾਫੀ ਘੁੰਮਣ ਵੀ ਆਉਂਦੇ ਲੋਕ, ਮੇਰੇ ਕੋਲੇ ਕੋਟਕਪੂਰੇ ਤੋਂ ਕਈ ਡਾਕਟਰ ਆਉਂਦੇ ਆ, ਤੇ ਜਦੋਂ ਕੋਈ ਆਉਂਦਾ ਤਾਂ ਲੈ ਜਾਂਦੇ ਆ, ਤੇ ਕੋਈ ਪਿੰਡ 'ਚੋਂ ਵੀ ਲੈ ਜਾਂਦੇ ਆ।
ਜੀ ਜੀ। ਜੀ। ਜੇ ਆਪਾਂ ਬਾਈ ਜੀ ਮੋਟੀ ਮੋਟੀ ਕਮਾਈ ਦੇਖੀਏ ਵੀ ਡੇਢ ਕਿੱਲੇ ਦੇ ਵਿੱਚੋਂ
ਹੂੰ
ਅੰਦਾਜ਼ਾ ਜਾਂ ਕੋਈ?
ਅੰਦਾਜ਼ਾ ਵੈਸੇ ਆਰਗੈਨਿਕ ਦੇ ਵਿੱਚ ਅੰਦਾਜ਼ਾ ਤਾਂ ਕੋਈ ਨਹੀਂ ਹੁੰਦਾ ਹੈ ਨਾ, ਪਰ ਐਸਟੀਮੇਟ ਜੇ ਮੈਂ ਇਸ ਵਾਰੀ ਦੇਖਾਂ ਤਾਂ ਇਹ ਮੇਰਾ ਪਹਿਲਾ ਜਿਹੜਾ ਹੈਵੀ ਫਲ ਜਿਹੜਾ ਮੈਂ ਕਮਰਸ਼ੀਅਲੀ ਕਰ ਰਿਹਾ ਉਹ ਹੈ।
ਜੀ। ਜੀ।
ਤਾਂ ਇਹਦੇ 'ਚ ਪੰਜ ਅਗਸਤ ਨੂੰ ਮੈਂ ਤੜਾਈ ਸ਼ੁਰੂ ਕੀਤੀ ਸੀ ਇਸ ਸਾਲ, ਤੇ ਮੈਂ ਆਹ ਦਸ ਤੋਂ ਬਾਰਾਂ ਕੁ ਦਿਨ ਤੜਾਈ ਹੋਈ ਹੈ ਲਗਾਤਾਰ।
ਜੀ। ਜੀ। ਜੀ।
ਉਹਦੇ 'ਚ ਕਿਤੇ ਚਾਲੀ ਤੋਂ ਲੈ ਕੇ ਸੱਠ ਸੱਤਰ ਕਿਲੋ ਤੱਕ ਲੈਂਦੇ ਰਹੇ ਡੇਲੀ। ਤਾਂ ਮੈਂ ਤਕਰੀਬਨ ਪੈਂਤੀ ਕੁ ਹਜ਼ਾਰ ਦਾ ਵੇਚਤਾ ਦਸ ਦਿਨਾਂ 'ਚ ਤੋੜ ਕੇ ਜਿਹੜਾ ਅਮਰੂਦ ਹੈ।
ਜੀ। ਜੀ।
ਹਾਲਾਂਕਿ ਇਹ ਹਜੇ ਮੇਰਾ ਸਿੰਪਲ ਜਿਹਾ ਫਲ ਆ, ਜਿਹੜਾ ਸਟਾਰਟਿੰਗ ਵਾਲਾ ਫਲ ਹੈ।
ਸਟਾਰਟ। ਜੀ।
ਜਿਹੜਾ ਹੈਵੀ ਫਸਲ ਤਾਂ ਉਹ ਆਉਣੀ ਅਕਤੂਬਰ ਦੇ ਵਿੱਚ, ਅਕਤੂਬਰ ਲਾਸਟ ਦੇ ਵਿੱਚ ਸਟਾਰਟ ਹੋ ਕੇ ਫਿਰ ਇਹ ਨਵੰਬਰ, ਦਸੰਬਰ, ਜਨਵਰੀ ਤੱਕ ਵੀ ਚੱਲ ਜਾਂਦੀ ਹੈ।
ਜੀ। ਜੀ।
ਹਾਂਜੀ
ਤੇ ਜੇ ਆਪਾਂ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਦੇਖੀਏ ਔਰਗੈਨਿਕ ਨੂੰ ਲੈ ਕੇ, ਫਿਰ ਕੁਝ ਹੋਰ ਇਸ ਚੀਜ਼ ਨੂੰ ਬੜਾਵਾ ਦੇਣਾ ਚਾਹੋਗੇ ਬਾਈ, ਕੁਝ ਵੱਖਰਾ ਲੈ ਕੇ ਆਓਗੇ ਆਪਣੇ ਭਰਾਵਾਂ ਵਾਸਤੇ?
ਬਿਲਕੁਲ ਬਾਈ ਜੀ, ਜਿਹੜੇ ਨਵੇਂ ਬੰਦੇ ਆਉਣਾ ਚਾਹੁੰਦੇ ਆ, ਪੰਜਾਬ ਦੇ ਵਿੱਚ ਇੰਨਾ ਪੋਟੈਂਸ਼ੀਅਲ ਹੈ, ਜ਼ਮੀਨ ਦੇ ਵਿੱਚ ਇੰਨਾ ਪੋਟੈਂਸ਼ੀਅਲ ਹੈ ਤੇ ਆਪਣੀ ਮਾਰਕੀਟ ਦੇ ਵਿੱਚ ਇੰਨਾ ਪੋਟੈਂਸ਼ੀਅਲ ਹੈ।
ਜੀ।
ਜੇ ਆਪਾਂ ਪੰਜਾਹ ਤੋਂ ਸੱਠ ਪਰਸੈਂਟ ਵੀ ਆਪਣਾ ਜਿੰਨਾ ਰਕਬਾ ਪੰਜਾਬ ਦਾ ਉਹਦੇ ਵਿੱਚ ਆਪਾਂ ਫਰੂਟ ਕਰ ਲੈਂਦੇ ਆ ਨਾ, ਤਾਂ ਵੀ ਆਪਣੇ ਇਕੱਲੇ ਪੰਜਾਬ ਦੀ ਜਿਹੜੀ ਉਹ ਡਿਮਾਂਡ ਨਹੀਂ ਪੂਰੀ ਹੋਣੀ, ਇੰਨੀ ਕੁ ਡਿਮਾਂਡ ਹੈ।
ਜੀ। ਜੀ।
ਤੁਸੀਂ ਦੇਖਦੇ ਹੋ ਜਾਂ ਪੇਟੀਆਂ ਉਤਰਦੀਆਂ ਫਲਾਂ ਦੀਆਂ, ਸਾਰਾ ਬਾਹਰੋਂ ਆ ਰਿਹਾ।
ਜੀ। ਜੀ।
ਲੋਕਲੀ ਪ੍ਰੋਡਿਊਸ ਕਿੰਨਾ ਕੁ ਫਰੂਟ ਹੈ ਕਿਤੇ, ਬਿਲਕੁਲ ਸਟੋਰਡ ਫਰੂਟ ਹੈ ਸਾਰਾ ਉਹ।
ਬਾਕੀ ਹੁੰਦਾ ਵੀ ਉਹ ਬੇਮੌਸਮਾ ਹੀ ਸਟੋਰ ਕਰਿਆ ਵਾ ਹੁੰਦਾ ਬਿਲਕੁਲ। ਜੀ।
ਤੇ ਤੁਸੀਂ ਲਾਓ ਹਿਸਾਬ ਵੀ ਉਹਦਾ ਕਿੰਨਾ ਫਰੂਟ ਉਤਰਦਾ।
ਹੂੰ।
ਤਾਂ ਪੰਜਾਹ ਪਰਸੈਂਟ ਵੀ ਜੇ ਲੋਕ ਕਰ ਲੈਂਦੇ ਨਾ ਆਪਦੇ ਰਕਬੇ ਦਾ, ਤਾਂ ਤਾਂ ਵੀ ਡਿਮਾਂਡ ਨਹੀਂ ਪੂਰੀ ਹੋਣੀ। ਇੰਨਾ ਮਤਲਬ ਇਹਦੇ 'ਚ ਕੋਈ ਕੰਪੀਟੀਸ਼ਨ ਹੀ ਨਹੀਂ ਕਿਸੇ ਨਾਲ ਆਪਣਾ, ਇੰਨੀ ਡਿਮਾਂਡ ਹੈ, ਇਹਦੇ 'ਚ ਕੋਈ ਕੰਪੀਟੀਸ਼ਨ ਨਹੀਂ।
ਜੀ।
ਤੇ ਜਿਹੜੇ ਨਵੇਂ ਆਉਣਾ ਚਾਹੁੰਦੇ ਆ ਬੰਦੇ, ਉਹਨਾਂ ਨੂੰ ਮੇਰੀ ਸਲਾਹ ਇਹੀ ਹੈ ਬਈ ਕਿ ਤੁਸੀਂ ਨਾ ਥੋੜ੍ਹਾ ਜਿਹਾ ਇਹ ਸੋਚ ਕੇ ਆਓ ਕਿ ਤੁਸੀਂ ਪਹਿਲੇ ਤਿੰਨ ਤੋਂ ਚਾਰ ਸਾਲ ਕਮਾਈ ਨਾ ਸੋਚ ਕੇ ਆਓ, ਹਨਾ।
ਕਮਾਈ ਨਾ ਸੋਚੋ।
ਮੈਂ ਮੋਟੀਵੇਟ ਡੀਮੋਟੀਵੇਟ ਨਹੀਂ ਕਰ ਰਿਹਾ, ਪਹਿਲੇ ਤਿੰਨ ਤੋਂ ਚਾਰ ਸਾਲ ਤਾਂ ਦੇਣੇ ਪੈਣੇ ਆ।
ਜੀ। ਜੀ।
ਹਾਂ, ਇਹਦੇ 'ਚ ਹੈਗਾ ਕਿ ਸਾਈਡ 'ਤੇ ਤੁਸੀਂ ਜਿਵੇਂ ਇੰਟਰਕ੍ਰੋਪਿੰਗ ਕਰਕੇ ਤੁਸੀਂ ਕਮਾ ਸਕਦੇ ਆ, ਜਿਹੜੀ ਫਸਲ ਨੂੰ ਕੋਈ ਜ਼ਿਆਦਾ ਮਤਲਬ ਬਿਮਾਰੀ ਨਹੀਂ ਪੈਂਦੀ। ਜਿਵੇਂ ਸਾਡੇ ਕੋਲ ਅਸੀਂ ਗੇਂਦਾ ਕਰਦੇ ਰਹੇ ਹਾਂ, ਤਾਂ ਗੇਂਦੇ ਨੂੰ ਕੋਈ ਖਾਸ ਬਿਮਾਰੀ ਨਹੀਂ ਪੈਂਦੀ ਹੈਗੀ, ਉਹਨੂੰ ਸਪਰੇਅ ਦੀ ਜਾਂ ਰੇਹ ਦੀ ਲੋੜ ਨਹੀਂ ਹੈਗੀ, ਤਾਂ ਉਹ ਅਸੀਂ ਕਰ ਲੈਂਦੇ ਹਾਂ। ਗੇਂਦੇ ਦਾ ਵੀ ਆਪਣਾ ਕੰਮ ਹੈ, ਵਧੀਆ ਮਾਰਕੀਟ ਬਣੀ ਹੋਈ ਹੈ ਉਹਦੀ ਵੀ।
ਤਾਂ ਕਿਉਂਕਿ ਜਨਰਲੀ ਕਿਸਾਨ ਕੀ ਕਰਦੇ ਆ, ਨਵੇਂ ਨਵੇਂ ਜ਼ਿਆਦਾ ਜੋਸ਼ 'ਚ ਆਉਂਦੇ ਆ।
ਜੀ
ਪਹਿਲੇ ਸਾਲ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਝਾੜ ਘਟਦਾ ਨਹੀਂ ਹੈਗਾ, ਰੇਹ ਸਪਰੇਅ ਪਈ ਹੁੰਦੀ ਹੈ।
ਜੀ
ਅਗਲੇ ਦੋ ਤਿੰਨ ਸਾਲਾਂ 'ਚ ਝਾੜ ਬਹੁਤ ਜ਼ਿਆਦਾ ਘਟ ਜਾਂਦਾ, ਇੱਕਦਮ ਨੁਕਸਾਨ ਹੁੰਦਾ। ਫਿਰ ਉਹ ਵਾਪਸ ਉਸੇ ਕੈਮੀਕਲ 'ਚ ਹੀ ਚਲੇ ਜਾਂਦੇ ਆ ਤੇ ਪਰ ਬਦਨਾਮ ਕਰਕੇ ਜਾਂਦੇ ਆ ਆਰਗੈਨਿਕ ਖੇਤੀ ਨੂੰ, ਧੰਦੇ ਨੂੰ ਬਦਨਾਮ ਕਰਕੇ ਜਾਂਦੇ ਆ।
ਜੀ ਧੰਦਾ ਬਦਨਾਮ ਹੋ ਜਾਂਦਾ।
ਫਿਰ ਉਹਦਾ ਇੰਪੈਕਟ ਹੈ ਜਿਹੜਾ ਉਹ ਨਵੇਂ ਆਉਣ ਵਾਲੇ ਬੰਦਿਆਂ 'ਤੇ ਬਹੁਤ ਜ਼ਿਆਦਾ ਪੈਂਦਾ, ਤਾਂ ਇਹ ਨੁਕਸਾਨ ਹੋ ਜਾਂਦਾ ਫਿਰ।
ਜੀ
ਤਾਂ ਕਿਸੇ ਚੀਜ਼ ਨੂੰ ਪਰਖੇ ਬਿਨਾਂ ਉਹਨੂੰ ਨੁਕਸਾਨ ਵਾਲੀ ਚੀਜ਼ ਆ ਇਹ ਨਹੀਂ ਕਹਿਣਾ ਚਾਹੀਦਾ ਮੇਰੇ ਹਿਸਾਬ ਨਾਲ, ਤਾਂ ਇਹ ਨੁਕਸਾਨ ਹੋ ਜਾਂਦਾ ਨਵਿਆਂ ਵਾਸਤੇ।
ਜੀ ਜੀ। ਤੇ ਜੇ ਬਾਈ ਆਪਾਂ ਲਾਸਟ ਦੇ ਵਿੱਚ ਔਰਗੈਨਿਕ ਦੇ ਵਿੱਚ ਕੋਈ, ਜਿਵੇਂ ਤੁਹਾਡਾ ਆਪਾਂ ਦੇਖਦੇ ਹਾਂ ਵੀ ਡੇਢ ਕਿੱਲੇ ਦੇ ਵਿੱਚ ਇਕੱਲਾ ਜਿਹੜਾ ਅਮਰੂਦਾਂ ਦਾ ਹੀ ਬਾਗ ਆ ਨਾ ਬਾਈ, ਜੇ ਕੋਈ ਆਪਣਾ ਕਿਸਾਨ ਭਰਾ ਮਿਕਸ ਜੇ ਆਪਾਂ ਦੇਖੀਏ ਵੀ ਵੈਰਾਈਟੀ ਤਿਆਰ ਕਰਨੀ ਚਾਹੁੰਦਾ ਹੋਵੇ, ਤੁਹਾਡਾ ਤਜਰਬਾ ਕੀ ਕਹਿੰਦਾ ਵੀ ਹੋ ਜਾਂਦੀ ਹੈ ਬਾਈ?
ਹਾਂਜੀ। ਹੂੰ ਇਹ ਜੋਤ ਬਈ ਅੱਜ ਤੋਂ ਦੋ ਸਾਲ ਦੇਖੋ ਬੰਦੇ ਦੀ ਸੋਚ ਡਿਵੈਲਪ ਹੁੰਦੀ ਹੈ ਨਾ, ਡੇ ਬਾਈ ਡੇ ਹੁੰਦੀ ਹੈ।
ਜੀ
ਅੱਜ ਤੋਂ ਦੋ ਸਾਲ ਪਹਿਲਾਂ ਜਿਹੜੀ ਮੇਰੀ ਸੋਚ ਸੀਗੀ ਜਦੋਂ ਮੈਂ ਪਲਾਂਟ ਕੀਤਾ ਸੀਗਾ, ਉਦੋਂ ਕੁਛ ਸੋਚ ਹੋਰ ਸੀ, ਹੁਣ ਹੋਰ ਤਰੀਕੇ ਦੀ ਹੋ ਗਈ ਹੈ ਨਾ।
ਜੀ ਜੀ
ਤਾਂ ਆਰਗੈਨਿਕ ਦੇ ਵਿੱਚ ਜਿਹੜੀ ਮੈਂ ਗਲਤੀ ਕੀਤੀ ਕਿ ਮੈਂ ਮੋਨੋਕਲਚਰ ਵਾਲੀ ਸਾਈਡ ਚਲਿਆ ਗਿਆ। ਮੋਨੋਕਲਚਰ ਰਿਕਮੈਂਡਡ ਨਹੀਂ ਹੁੰਦਾ ਆਰਗੈਨਿਕ ਦੇ ਵਿੱਚ ਕਿ ਆਪਾਂ ਇੱਕ ਤਰ੍ਹਾਂ ਦੀ ਫਸਲ ਲਾ ਲਈਏ ਨਾ।
ਜੀ
ਤਾਂ ਉਸੇ ਗਲਤੀ ਨੂੰ ਹੁਣ ਮੈਂ ਸੁਧਾਰ ਰਿਹਾ।
ਜੀ
ਹੁਣ ਮੈਂ ਇਹਦੇ 'ਚ ਮਿਕਸ ਫਰੂਟ ਕਰ ਦੇਣਾ। ਮੇਰਾ ਮਤਲਬ ਟੀਚਾ ਇਹ ਹੈ ਕਿ ਮੈਂ ਅਗਲੇ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਮੇਰੇ ਕੋਲੇ ਅਮਰੂਦ ਤਾਂ ਚਲੋ ਹੈ ਹੀ ਹੈ, ਉਹਦੇ ਨਾਲ ਤਕਰੀਬਨ ਜੋ ਪੰਜਾਬ 'ਚ ਹੋ ਸਕਦਾ। ਵੈਸੇ ਪੰਜਾਬ 'ਚ ਕੋਈ ਫਸਲ ਹੈ ਹੀ ਨਹੀਂ ਜਿਹੜੀ ਨਾ ਹੁੰਦੀ ਹੋਵੇ ਹੈ ਨਾ, ਜਾਂ ਫਰੂਟ, ਹਰ ਤਰ੍ਹਾਂ ਦਾ ਫਰੂਟ ਮੇਰੇ ਕੋਲ ਅਵੇਲੇਬਲ ਹੋਵੇ, ਇਹ ਮੇਰਾ ਟੀਚਾ ਅਗਲੇ ਦੋ ਤੋਂ ਤਿੰਨ ਸਾਲ ਦਾ।
ਜੀ
ਉਹ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇੱਥੇ ਹੀ ਇਹਨੂੰ ਇੱਕ ਮਾਡਲ ਬਣਾ ਕੇ ਤਾਂ ਇਹਨੂੰ ਥੋੜ੍ਹਾ ਜਿਹਾ ਰੈਸਟੋਰੈਂਟ ਟਾਈਪ ਦੇ ਵਿੱਚ ਕਨਵਰਟ ਕਰਕੇ ਅੱਗੇ ਹੋਰ ਜਿਹੜਾ ਸੋਚ ਰਿਹਾ।
ਜੀ
ਤਾਂ ਮੈਂ ਜਿਹੜੇ ਨਵੇਂ ਬੰਦੇ ਆ ਰਹੇ ਆ ਉਹਨੂੰ ਤਾਂ ਇਹੀ ਰਿਕਮੈਂਡ ਕਰੂੰਗਾ ਕਿ ਤੁਸੀਂ ਮਿਕਸ ਫਰੂਟ ਵਾਲੇ ਪਾਸੇ ਜਾਓ। ਇਹਦੇ ਵਿੱਚ ਮੈਂ ਜਿਵੇਂ ਹੁਣ ਮੇਰਾ ਸੋਲਾਂ ਬਾਈ ਸੋਲਾਂ 'ਤੇ ਜਿਹੜਾ ਅਮਰੂਦ ਲੱਗਿਆ ਹੋਇਆ, ਮੇਰੇ ਕੋਲੇ ਗਿਆਰਾਂ ਲਾਈਨਾਂ ਹੈ ਅਠਾਰਾਂ ਅਠਾਰਾਂ ਬੂਟਿਆਂ ਦੀਆਂ।
ਜੀ
ਤਾਂ ਮੈਂ ਇਹਦੇ ਵਿੱਚ ਇੱਧਰ ਨਾਰਥ ਵਾਲੇ ਪਾਸੇ ਤੋਂ ਮੈਂ ਸਟਾਰਟ ਕਰਕੇ ਇੱਧਰ ਨੂੰ ਛੋਟੇ ਦਰਖਤ ਲਗਾ ਰਿਹਾ। ਜਿਵੇਂ ਉੱਧਰਲੇ ਬਿਲਕੁਲ ਕਾਰਨਰ 'ਤੇ ਨਾਰਥ ਵਾਲੇ ਪਾਸੇ ਮੈਂ ਲੀਚੀ ਦੀ ਲਾਈਨ ਕੱਢ ਰਿਹਾ ਕਿ ਜਿਹਦੇ 'ਚ ਦਸ ਬੂਟੇ ਲੀਚੀ ਦੇ ਲੱਗਣਗੇ ਅਮਰੂਦਾਂ ਦੇ ਵਿਚਾਲੇ।
ਜੀ ਜੀ
ਉਸ ਤੋਂ ਬਾਅਦ ਜਿਹੜੀ ਨੈਕਸਟ ਲਾਈਨ ਹੋਊਗੀ ਉਹ ਦੋ ਲਾਈਨਾਂ ਅੰਬਾਂ ਦੀਆਂ ਹੋਣਗੀਆਂ, ਜਿਹਦੇ 'ਚ ਪੰਜ ਪੰਜ ਬੂਟੇ ਦੋਨੇ ਪਾਸੇ ਲੱਗਣਗੇ, ਦਸ ਬੂਟੇ ਉਹ ਲੱਗ ਜਾਣਗੇ।
ਜੀ
ਇਹ ਜਿਹੜੀ ਮੇਰੀ ਜਿਹੜੇ ਇਹ ਦੋਨੇ ਜਿਹੜੇ ਫਰੂਟ ਹੈ ਇਹ ਬਹੁਤ ਵੱਡੇ ਦਰਖਤ ਬਣ ਜਾਂਦੇ ਆ ਤੇ ਇਹ ਨਾਰਥ ਵਾਲੇ ਪਾਸਿਓਂ ਨਾਲ ਤਾਂ ਮੇਰਾ ਵਿੰਡ ਬ੍ਰੇਕ ਦਾ ਕੰਮ ਕਰਨਗੇ।
ਜੀ। ਜੀ।
ਮਤਲਬ ਜਿੰਨੀਆਂ ਵੀ ਹਨੇਰੀਆਂ ਸਾਰੀਆਂ ਨਾਰਥ ਵਾਲੇ ਪਾਸਿਓਂ ਆਉਂਦੀਆਂ, ਠੰਡੀਆਂ ਹਵਾਵਾਂ ਇੱਧਰੋਂ ਚੱਲਦੀਆਂ, ਤਾਂ ਉਹ ਬੂਟੇ ਰੋਕਣਗੇ, ਜਿਹੜੀ ਆ ਮੇਰੀ ਫਸਲ ਹੈ ਸਾਰੀ ਨੂੰ ਬਚਾਉਣਗੇ।
ਜੀ।
ਉਸ ਤੋਂ ਬਾਅਦ ਜਿਹੜੀ ਉਰਦੂ ਉਰਲੇ ਪਾਸੇ ਜਿਹੜੀਆਂ ਆ ਜਾਣੀਆਂ ਲਾਈਨਸ, ਉਹਦੇ 'ਚ ਮੈਂ ਜਿਹੜਾ ਲਾਉਣਾ ਹੈਗਾ, ਜਿਵੇਂ ਇੱਕ ਲਾਈਨ ਮੈਂ ਸੇਬ ਦੀ ਕੱਢਤੀ, ਐਪਲ ਦੀ, ਫਿਰ ਇੱਕ ਆੜੂ ਦੀ ਕੱਢਤੀ, ਇੱਕ ਆਲੂ ਬੁਖਾਰਾ ਕੱਢਤਾ, ਫਿਰ ਅਨਾਰ, ਕੇਲਾ, ਜਾਂ ਬਾਉਂਡਰੀ 'ਤੇ ਮੇਰਾ ਮੈਂ ਸੋਚ ਰਿਹਾ ਵੀ ਜਿਵੇਂ ਗੁਲਾਬ ਦੇ ਅੰਦਰਲੇ ਪਾਸੇ ਪਪੀਤਾ ਦੀ ਜਿਹੜੀ ਲਾਈਨ ਕੱਢੀ ਜਾਊਗੀ, ਨਾਲੇ ਉਹਦਾ ਉਹ ਉਹ ਸਜਾਵਟੀ ਵੀ ਬੂਟੇ ਆ ਨਾਲ।
ਜੀ।
ਅਤੇ ਅਗਲੇ ਪਾਸੇ ਜਿਹੜੀਆਂ ਬਿਲਕੁਲ ਸੈਂਟਰ ਵਾਲੀ ਲਾਈਨ ਦੇ ਵਿੱਚ ਮੈਂ ਅੰਗੂਰਾਂ ਦਾ ਜਿਹੜਾ ਸੈਟਅਪ ਕਰ ਰਿਹਾ, ਉਹਦੇ ਐਂਡ 'ਤੇ ਜਾ ਕੇ ਜਿਹੜੀ ਖਜੂਰ ਦੇ ਦਰਖਤ ਮੈਂ ਸੋਚ ਰਿਹਾ।
ਜੀ।
ਤਾਂ ਇਹ ਮੇਰਾ ਵਿਜ਼ਨ ਹੈ ਜਿਹੜਾ ਇਹ ਮੇਰਾ ਡਿਵੈਲਪ ਕਰਨਾ ਹੈ। ਬਸ ਅੰਬ ਦਾ ਮੈਂ ਹੁਣ ਲਾ ਹੀ ਦੇਣੇ ਆ ਬਿਲਕੁਲ ਦੋ ਚਾਰ ਦਿਨਾਂ 'ਚ ਹੀ।
ਜੀ।
ਅਤੇ ਬਾਕੀ ਜਿਵੇਂ ਜਿਵੇਂ ਰੁੱਤ ਹੋਊਗੀ, ਨਿੰਬੂ ਜਾਤੀ ਦੇ ਹੁਣ ਹੈਗੀ ਰੁੱਤ, ਜਿੰਨੇ ਵੀ ਲੱਗ ਜਾਣਗੇ, ਜਿਹੜੇ ਬਾਕੀ ਕੁਛ ਫਰੂਟ ਜਿਹੜੇ ਜਨਵਰੀ 'ਚ ਲੱਗਣੇ ਉਦੋਂ ਲਾਵਾਂਗੇ।
ਜੀ। ਤੇ ਜੇ ਆਪਾਂ ਦੇਖੀਏ ਬਾਈ, ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਆਪਣੇ ਕਿਸਾਨ ਭਰਾ ਦੇ ਨਾਂ ਤੇ ਹੋਣ ਤੇ ਬਾਈ ਲੋਕਾਂ ਨੂੰ ਇੱਕ ਚੰਗੀ ਚੀਜ਼ ਪਰੋਸ ਰਹੇ ਆ, ਹਨਾ? ਉਹ ਆਮ ਤੌਰ ਤੇ ਕੀ ਹੁੰਦਾ ਵੀ ਲੋਕ ਐਪਰੀਸ਼ੀਏਟ ਕਰਦੇ ਆ ਕਿ ਬਾਈ ਇਹ ਸਵਾਲ ਉੱਠਦਾ ਵੀ ਯਾਰ ਇਹ ਤਾਂ ਪੰਗੇ ਲੈਂਦਾ, ਵੀ ਇਹਨੇ ਕੀ ਕਰਨਾ, ਬਸ ਲੋਕਾਂ ਨੂੰ ਇੱਕ ਆਪਾਂ ਕਹੀਏ ਵੀ ਨਾ ਬੇਵਕੂਫ ਬਣਾਇਆ ਜਾ ਰਿਹਾ।
ਹੂੰ ਹੂੰ
ਆਮ ਤੌਰ ਤੇ ਆਪਣੀ ਧਾਰਨਾ ਬਈ ਲੋਕਾਂ ਦੀ, ਹਨਾ?
ਹੂੰ
ਉਦੋਂ ਐ ਖੁਸ਼ੀ ਹੁੰਦੀ ਆ ਵੀ ਯਾਰ ਆਪਾਂ ਲੋਕਾਂ ਨੂੰ ਚੰਗੀ ਚੀਜ਼ ਦਿੰਨੇ ਆ ਤੇ ਆਪਾਂ ਨੂੰ ਸਹੀ ਮੁੱਲ ਮਿਲਦਾ।
ਹੂੰ। ਇਹ ਬਾਈ ਜੀ ਜਿਹੜੇ ਜਿਹੜੇ ਬੰਦੇ ਤਾਂ ਜਿਨ੍ਹਾਂ ਨੂੰ ਵੈਲਿਊ ਪਤਾ ਆਰਗੈਨਿਕ ਦੀ, ਉਹ ਤਾਂ ਐਪਰੀਸ਼ੀਏਟ ਕਰਦੇ ਆ, ਠੀਕ ਹੈ।
ਜੀ। ਜੀ।
ਹਰ ਤਰ੍ਹਾਂ ਦੇ ਲੋਕ ਹੈ ਸਮਾਜ ਦੇ ਵਿੱਚ ਨਾ। ਕਈ ਲੋਕ ਕਹਿੰਦੇ ਯਾਰ ਇਹ ਤਾਂ ਐਵੇਂ ਪੰਗੇ ਲੈ ਲਏ ਇਹਨਾਂ ਨੇ, ਇੰਨਾ ਇਹਨਾਂ ਕੋਲੇ ਆ ਤਿੰਨ ਸਾਲ ਜਿਹੜੇ ਬਰਬਾਦ ਕੀਤੇ ਇਹਨਾਂ ਨੇ, ਇਹਦੇ ਚੋਂ ਇੰਨੇ ਕੁਆਂਟਲ ਝੋਨਾ ਹੋ ਜਾਣਾ ਸੀ ਇੰਨੇ ਦਾ।
ਹੂੰ। ਹਾਂ, ਆਪਣੇ ਹਿਸਾਬ ਲਾਉਂਦੇ ਵੀ ਇੰਨੇ ਦੀ ਕਣਕ ਹੋ ਜਾਂਦੀ, ਇੰਨੇ ਦਾ ਝੋਨਾ ਹੋ ਜਾਂਦਾ।
ਆਪਣੇ ਲੋਕਾਂ ਦੀ ਪ੍ਰੋਬਲਮ ਪਤਾ ਕੀ ਹੈ? ਆਪਣੇ ਲੋਕ ਨਾ ਮੋਨੀਟਰੀ ਜਿਹੜੀ ਥਾਟ ਪ੍ਰੋਸੈਸ ਹੈ, ਮਨੀ ਦੀ ਟਰਮ 'ਚ ਸੋਚਦੇ ਆ, ਟਾਸਕ ਦੀ ਟਰਮ 'ਚ ਨਹੀਂ ਸੋਚਦੇ ਹੈਗੇ ਕਿ ਯਾਰ ਮੈਂ ਇਹ ਬਾਗ ਲਗਾਉਣਾ, ਇਹਨੂੰ ਮੈਨੂੰ ਕਿਸੇ ਤਰੀਕੇ ਨਾਲ ਮਾਡਲ ਮੈਂ ਡਿਵੈਲਪ ਕਰਨਾ ਹੈਗਾ, ਉਹ ਨਹੀਂ ਸੋਚਦੇ।
ਜੀ। ਜੀ।
ਬਸ ਪੈਸਾ ਸੋਚਦੇ ਆ ਗੱਲ, ਉਹਨਾਂ ਨੂੰ ਪੈਸੇ ਨਾਲ ਮਤਲਬ ਹੈ ਕਿ ਇਹਦੇ 'ਚੋਂ ਇੰਨੇ ਪੈਸੇ ਦੀ ਫਸਲ ਹੋਊਗੀ।
ਜੀ।
ਤਾਂ ਇਹ ਪ੍ਰੋਬਲਮ ਆ ਗਈ ਹੈ, ਤਾਂ ਹੀ ਕੈਮੀਕਲ ਵਾਲੇ ਪਾਸੇ ਆ ਗਏ। ਹੁਣ ਕੈਮੀਕਲ ਵਾਲੇ ਪਾਸੇ ਹੁਣ ਡੋਜ਼ ਵਧਾਈ ਜਾਂਦੇ, ਕਿੰਨਾ ਕੁ ਟਾਈਮ ਚੱਲੀ ਜਾਊਗਾ? ਤਾਂ ਬਹੁਤ ਲੋਕ ਕਹਿੰਦੇ ਆ, ਬਹੁਤ ਲੋਕ ਐਪਰੀਸ਼ੀਏਟ ਵੀ ਕਰਦੇ ਆ, ਜਿਹੜੇ ਪਿੰਡ ਦੇ ਲੋਕ ਥੋੜ੍ਹੇ ਜਿਹੇ ਘੱਟ ਕਰਦੇ ਆ, ਬਾਹਰ ਦੇ ਲੋਕ ਜ਼ਿਆਦਾ ਐਪਰੀਸ਼ੀਏਟ ਕਰਦੇ ਆ।
ਜੀ।
ਮੈਨੂੰ ਬਹੁਤ ਜਿਵੇਂ ਹੁਣ ਵੀਡੀਓਜ਼ ਮੇਰੀਆਂ ਚੱਲੀਆਂ ਜਾਂਦੀਆਂ ਬਹੁਤ ਲੋਕਾਂ ਕੋਲ, ਤਾਂ ਮੈਨੂੰ ਬਹੁਤ ਫੋਨ ਆਉਂਦੇ ਆ, ਕੈਨੇਡਾ ਤੋਂ ਬਹੁਤ ਆਉਂਦੇ ਆ ਜਿਹੜੇ ਪੰਜਾਬੀ ਵਸੇ ਵੇ ਉੱਧਰ, ਇੱਧਰ ਵੀ ਚੰਡੀਗੜ੍ਹ, ਮੋਹਾਲੀ ਤੋਂ, ਲੁਧਿਆਣੇ ਤੋਂ, ਕਾਫੀ ਸਾਰੇ ਸਾਰੀ ਜਗ੍ਹਾ ਤੋਂ ਫੋਨ ਆਉਂਦੇ ਆ। ਉਹ ਐਪਰੀਸ਼ੀਏਟ ਕਰਦੇ, ਉਹ ਖੁਸ਼ੀ ਵੀ ਹੁੰਦੀ ਹੈ।
ਜੀ।
ਕਦੇ ਕਦੇ ਮਨ ਮਤਲਬ ਢਿੱਲਾ ਪੈ ਜਾਂਦਾ ਤਾਂ ਉਹ ਫਿਰ ਐਪਰੀਸ਼ੀਏਸ਼ਨ ਵੀ ਮਿਲਦੀ ਹੈ ਕਿ ਯਾਰ।
ਸਟਾਰਟਿੰਗ ਦੇ ਵਿੱਚ ਬਈ ਦੇਖੀਏ, ਜਦੋਂ ਤੁਸੀਂ ਇੱਕ ਆਪਾਂ ਕਹੀਏ ਵੀ ਇਹ ਡ੍ਰੀਮ ਲੈ ਕੇ ਚੱਲੇ ਸੀ ਵੀ ਆਪਾਂ ਔਰਗੈਨਿਕ ਹੀ ਕਰਨੀ ਹੈ ਖੇਤੀ, ਉਦੋਂ ਫਿਰ ਕਿੰਨਾ ਕੁ ਮਨ ਕਠੋਰ ਕਰਕੇ ਇਹ ਕੰਮ ਸ਼ੁਰੂ ਕਰਿਆ ਸੀਗਾ?
ਹਾਂਜੀ।
ਕਿਉਂਕਿ ਉਦੋਂ ਆਪਾਂ ਨੂੰ ਪਤਾ ਹੁੰਦਾ ਬਈ ਵੀ ਲੋਕ ਕੀ ਕਹਿਣਗੇ, ਹਨਾ?
ਹੂੰ ਹੂੰ।
ਉਦੋਂ ਫਿਰ ਕਿੰਨਾ ਕੁ ਮਜ਼ਬੂਤ ਇਰਾਦਾ ਕਰਕੇ ਜਿਹੜਾ ਇਹ ਕੰਮ ਸਟਾਰਟ ਕੀਤਾ ਸੀ?
ਬਹੁਤ ਜ਼ਿਆਦਾ ਮਜ਼ਬੂਤ ਇਰਾਦਾ ਚਾਹੀਦਾ ਬਾਈ ਜੀ ਇਹਦੇ ਵਾਸਤੇ।
ਜੀ।
ਮੈਂ ਉਹਨਾਂ ਮਜ਼ਬੂਤ ਇਰਾਦੇ ਵਾਲਾ ਹੈ ਨਹੀਂ ਸੀ, ਮੈਨੂੰ ਲੱਗਦਾ ਸੀ ਮੈਂ ਡੋਲ ਜੂੰਗਾ ਵਿੱਚੋਂ ਜਦੋਂ ਮੈਂ ਸਟਾਰਟ ਕੀਤਾ ਸੀਗਾ, ਪਰ ਫਾਦਰ ਸਾਹਿਬ ਦੀ ਸਪੋਰਟ ਹੈ, ਫੈਮਿਲੀ ਦੀ ਸਪੋਰਟ ਹੈਗੀ ਹੈ, ਤਾਂ ਉਹ ਡੋਲਣ ਨਹੀਂ ਦਿੰਦੀ।
ਜੀ। ਜੀ।
ਅਦਰਵਾਈਜ਼ ਲੋਕ ਤਾਂ ਨਹੀਂ ਕਸਰ ਛੱਡਦੇ।
ਜੀ।
ਲੋਕਾਂ ਨੇ ਤਾਂ ਡੀਮੋਟੀਵੇਟ ਹੀ ਕਰਨਾ। ਬਹੁਤ ਸਾਰੀਆਂ ਗੱਲਾਂ ਕਹਿੰਦੇ ਆ, ਹੁਣ ਉਹਦੇ ਉੱਤੇ ਯਾਦ ਵੀ ਨਹੀਂ ਰਹਿੰਦੀਆਂ, ਪਰ ਹੁਣ ਆਦਤ ਪੈ ਗਈ।
ਜੀ
ਪਹਿਲਾਂ ਪਹਿਲਾਂ ਬਹੁਤ ਫੀਲ ਹੁੰਦਾ ਸੀਗਾ ਯਾਰ ਕੀ ਕਹੀ ਜਾਂਦੇ ਆ ਨਾ, ਹੁਣ ਆਦਤ ਪੈ ਗਈ ਆ, ਹੁਣ ਕੋਈ ਫਰਕ ਨਹੀਂ ਪੈਂਦਾ ਹੈਗਾ। ਆ ਹੁਣੇ ਰੀਸੈਂਟ ਇੱਕ ਦੋ ਜਿਹੜੀਆਂ ਗੱਲਾਂ ਮੇਰੇ ਮੈਂ ਤੁਹਾਨੂੰ ਦੱਸ ਵੀ ਦਿੰਦਾ। ਮੈਂ ਇੱਥੇ ਸਾਡੇ ਲੋਕਲ ਸ਼ਹਿਰ 'ਚ ਬੈਠਾ ਸੀ ਕਿਸੇ ਕੋਲ, ਉੱਥੇ ਔਰਗੈਨਿਕ ਦੀ ਗੱਲ ਚੱਲ ਪਈ ਅਤੇ ਉੱਥੇ ਇੱਕ ਬੰਦੇ ਨੇ ਕਿਹਾ, ਉਹ ਵੀ ਜ਼ਿਮੀਂਦਾਰ ਹੀ ਸੀ ਬੰਦਾ, ਕਹਿੰਦਾ ਜੀ ਇਹ ਜਿਹੜੀ ਔਰਗੈਨਿਕ ਖੇਤੀ ਹੈ ਨਾ, ਇਹ ਕਹਿੰਦੇ ਅਮੀਰਾਂ ਦੇ ਚੋਜ਼ ਆ, ਇਹ ਇਹ ਅਮੀਰਾਂ ਵਾਸਤੇ ਕੀਤੀ ਜਾਂਦੀ ਹੈ।
ਜੀ। ਜੀ।
ਜਿੰਨੀ ਕਹਿੰਦੇ ਪਾਪੂਲੇਸ਼ਨ ਆਪਣੀ, ਜੇ ਆਪਾਂ ਔਰਗੈਨਿਕ ਖੇਤੀ ਕਰਨ ਲੱਗ ਗਏ ਸਾਰੇ ਤਾਂ ਉਹਨਾਂ ਦਾ ਢਿੱਡ ਨਹੀਂ ਭਰਿਆ ਜਾਣਾ। ਤਾਂ ਇਹੋ ਜਿਹੀ ਵੀ ਸੋਚ ਹੈਗੀ ਹੈ, ਮਤਲਬ ਢਿੱਡ ਭਰਨਾ ਭਲਾ ਉਹ ਜ਼ਹਿਰ ਨਾਲ ਭਰੋ, ਤਾਂ ਉਹ ਸੋਚ ਹੋਈ ਪਈ ਹੈ ਲੋਕਾਂ ਦੀ।
ਹੂੰ ਜੀ। ਵੀ ਬੰਦਾ ਜੇ ਤਾਂ ਆਪਾਂ ਦੇਖੀਏ ਵੀ ਨੈਗੇਟਿਵ ਸੋਚ ਲੈ ਕੇ ਉਧਰਲੇ ਪਾਸੇ ਹੋਗਾ ਤਾਂ ਬੰਦਾ ਡੋਲ ਜਾਂਦਾ, ਪਰ ਜੇ ਬੰਦਾ ਹਮੇਸ਼ਾ ਪੋਜ਼ਿਟਿਵ ਸੋਚ ਲੈ ਕੇ ਚੱਲੂਗਾ ਤਾਂ ਮੇਰੇ ਹਿਸਾਬ ਨਾਲ ਵੀ ਜਿਵੇਂ ਤੁਸੀਂ ਅੱਜ ਕਾਮਯਾਬ ਹੋਏ ਆ ਤਾਂ ਹਰ ਇੱਕ ਕਿਸਾਨ ਹੀ ਹੋ ਸਕਦਾ ਹੈ।
ਹਾਂ ਬਿਲਕੁਲ, ਹਾਂ ਸ਼ੁਰੂ ਸ਼ੁਰੂ 'ਚ ਲੱਗਦਾ ਵੀ ਸੀਗਾ, ਹਾਂ ਨੈਗੇਟਿਵ ਹੋ ਜਾਂਦਾ ਸੀ ਕਦੇ ਕਦੇ, ਲੱਗਦਾ ਸੀ ਯਾਰ ਛੱਡ ਕੇ ਕੁਛ ਹੋਰ ਕਰੀਏ ਇਹ, ਪਰ ਫਿਰ ਆਪਣੇ ਆਪ ਨੂੰ ਸੰਭਾਲਦੇ ਸੀਗੇ। ਫਿਰ ਹੌਲੀ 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 ਟਰੈਵਲ ਕਰਕੇ ਆਹ ਟਾਈਮ 'ਤੇ ਆ ਗਏ ਆ ਇਹ ਸਟੇਜ 'ਤੇ। ਇਹ ਸਟੇਜ 'ਤੇ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਸਕਸੈਸਫੁਲ ਬਹੁਤ ਜ਼ਿਆਦਾ ਹੋ ਗਿਆ, ਜਰਨੀ ਹੈ ਤਾਂ ਚੱਲਦੀ ਰਹਿਣੀ ਹੈ, ਇਹ ਤਾਂ ਲਾਈਫ ਟਾਈਮ ਚੱਲਦੀ ਰਹਿਣੀ ਹੈ।
ਜੀ। ਅੱਜ ਜੇ ਦੇਖੀਏ ਜ਼ਿੰਦਗੀ 'ਚ ਖੁਸ਼ ਆ ਬਈ, ਆਨੰਦ ਆ?
ਜੇ ਮੈਂ ਆਪਣਾ ਫਾਈਨੈਂਸ਼ੀਅਲੀ ਦੇਖਾਂ ਤਾਂ ਮੇਬੀ ਹੋ ਸਕਦਾ ਕਿ ਜਿੰਨਾ ਮੈਂ ਕੈਮੀਕਲ ਕਰਕੇ ਇੰਨਾ ਕਮਾ ਸਕਦਾ ਓਨਾ ਤਾਂ ਨਹੀਂ ਕਮਾ ਸਕਿਆ ਮੈਂ, ਪਰ ਜੇ ਮੈਂ ਆਪਣੀ ਸੈਟਿਸਫੈਕਸ਼ਨ ਦੇਖਾਂ ਤਾਂ ਮੈਨੂੰ ਫੁੱਲ ਸੈਟਿਸਫੈਕਸ਼ਨ ਹੈ ਕਿ ਮੈਂ ਨੇਚਰ ਦੇ ਨਾਲ ਜੁੜਿਆ ਹੋਇਆ।
ਜੀ
ਵੈਸੇ ਮੈਂ ਬੀਟੈਕ ਹੈ ਮੇਰੀ ਇੰਜੀਨੀਅਰਿੰਗ ਬੈਕਗਰਾਉਂਡ ਤੋਂ, ਉਹ ਤੋਂ ਬਾਅਦ ਮੈਂ ਇੰਗਲਿਸ਼ ਐਮ ਏ ਹੈ ਮੇਰੀ, ਤਾਂ ਮੈਂ ਕਿਸੇ ਜੋਬ ਵਾਲੇ ਪਾਸੇ ਵੀ ਜਾ ਸਕਦਾ ਸੀਗਾ ਜਾਂ ਪ੍ਰਾਈਵੇਟ ਜਾਂ ਕਿਸੇ ਵੀ ਤਰ੍ਹਾਂ ਦੀ ਜੋਬ। ਮੇਰਾ ਬਿਜ਼ਨਸ ਵੀ ਹੈਗਾ ਨਾਲ ਛੋਟਾ ਜਿਹਾ, ਅਤੇ ਪਰ ਇਹ ਜਿਹੜਾ ਮੇਰਾ ਕਹਿ ਲਓ ਕਿ ਸ਼ੌਂਕ ਹੈ ਕਹਿ ਲਓ, ਇਹ ਜੀਵਨ ਜਾਂਚ ਹੈ ਇੱਕ ਤਰ੍ਹਾਂ ਦੀ, ਇਹ ਇਹ ਬਿਜ਼ਨਸ ਨਹੀਂ ਇਕੱਲਾ ਕਹਿ ਸਕਦੇ ਆਪਾਂ, ਧੰਦਾ ਨਹੀਂ ਕਹਿ ਸਕਦੇ ਆਪਾਂ।
ਜੀ। ਸ਼ੌਂਕ ਸੀ। ਜੀ। ਲਾਸਟ ਦੇ ਵਿੱਚ ਬਈ ਆਪਣੇ ਨੌਜਵਾਨ ਭਰਾਵਾਂ ਨੂੰ, ਜਿਹੜੇ ਅੱਜ ਆਪਾਂ ਦੇਖਦੇ ਆਂ ਵੀ ਖੇਤੀ ਤੋਂ ਦੂਰ ਹੁੰਦੇ ਜਾ ਰਹੇ ਆ ਹਨਾ, ਤੇ ਕੀ ਮੈਸੇਜ ਦੇਣਾ ਚਾਹੋਗੇ ਬਈ ਖੇਤੀ ਦੇ ਪ੍ਰਤੀ?
ਹੂੰ ਮੈਸੇਜ ਬਾਈ ਜੀ ਮੇਰਾ ਇਹੀ ਹੈ ਕਿ ਜੇ ਆਪਾਂ ਜਿੰਨਾ ਕੰਮ ਕਿਸੇ ਪ੍ਰਾਈਵੇਟ ਕੰਪਨੀ ਦੇ ਜਾਂ ਕਿਸੇ ਪ੍ਰਾਈਵੇਟ ਬੰਦੇ ਦੇ ਥੱਲੇ ਕੰਮ ਕਰਕੇ ਲੱਗ ਕੇ ਜਿਹੜਾ ਕਰਾਂਗੇ, ਜਾਂ ਕਿਸੇ ਹੋਰ ਲਈ ਕੰਮ ਕਰ ਰਹੇ ਹਾਂ ਆਪਾਂ, ਜਾਂ ਬਾਹਰ ਜਾ ਕੇ ਕਿਤੇ ਹੋਰ ਕਿਸੇ ਹੋਰ ਫਰਮ ਦੇ ਲਈ, ਕਿਸੇ ਕੰਪਨੀ ਦੇ ਲਈ ਕੰਮ ਕਰ ਰਹੇ ਹਾਂ, ਤਾਂ ਉਹ ਆਪਾਂ ਆਪਣੀ ਡਿਵੈਲਪਮੈਂਟ ਵਾਸਤੇ ਨਹੀਂ ਕਰ ਰਹੇ, ਉਹ ਕਿਸੇ ਹੋਰ ਦੇ ਲਈ ਕੰਮ ਕਰ ਰਹੇ ਹਾਂ ਆਪਾਂ।
ਜੀ
ਅਤੇ ਜੇ ਉਹੀ ਆਪਾਂ ਐਫਰਟ ਆਪਣੀ ਡਿਵੈਲਪਮੈਂਟ ਵਾਸਤੇ ਕਰ ਰਹੇ ਹਾਂ, ਜਿਨ੍ਹਾਂ ਕੋਲ ਰਿਸੋਰਸਸ ਹੈਗੇ ਉਹਨਾਂ ਲਈ ਹੈ, ਤਾਂ ਮੈਨੂੰ ਲੱਗਦਾ ਕਿੱਥੇ ਜਾਊਗਾ ਕੰਮ ਆਪਣਾ।
ਜੀ।
ਅਤੇ ਇਹ ਤਾਂ ਜਿਹੜਾ ਪੰਜਾਬ ਦਾ ਜੱਦੀ ਪੁਸ਼ਤੀ ਜਿਹੜਾ ਜਿਹੜਾ ਕਿੱਤਾ ਹੈ, ਜਿਹੜਾ ਖੇਤੀਬਾੜੀ, ਤਾਂ ਬਹੁਤ ਜ਼ਰੂਰ ਜੁੜਨਾ ਚਾਹੀਦਾ ਲੋਕਾਂ ਨੂੰ। ਪੰਜਾਬ ਨੂੰ ਬਚਾਉਣਾ ਹੈ ਤਾਂ ਜਦੋਂ ਆਪਾਂ ਸ਼ੁਰੂ 'ਚ ਪੰਜਾਬ ਪਾਣੀ ਦੀ ਗੱਲ ਕੀਤੀ ਹੈ, ਅਤੇ ਜੇ ਆਪਾਂ ਇਕੱਲਾ ਪਾਣੀ ਨਹੀਂ ਬਚਾ ਸਕੇ, ਜਿਹਦਾ ਪੰਜਾਬ ਦਾ ਨਾਂ ਹੀ ਪਾਣੀਆਂ ਦੇ ਨਾਂ 'ਤੇ ਆ ਪੰਜਾਬ, ਅਤੇ ਉਹਦੇ 'ਚ ਪਾਣੀ ਨਾ ਹੋਇਆ, ਤੇਈ ਸਾਲਾਂ ਨੂੰ ਪੰਜਾਬ ਮਾਰੂਥਲ ਬਣ ਜਾਣਾ, ਦੋ ਹਜ਼ਾਰ ਉਨਤਾਲੀ ਤੱਕ ਮਾਰੂਥਲ ਬਣ ਜਾਣਾ ਜੇ ਇਸੇ ਸਪੀਡ ਨਾਲ ਚੱਲਦੇ ਰਹੇ। ਕਿ ਕੌਣ ਬਦਲੂਗਾ ਆ ਕੇ? ਜਿਹੜੇ ਇੱਥੇ ਜਵਾਨੀ ਹੈ, ਨੌਜਵਾਨੀ ਹੈ, ਉਹੀ ਬਦਲੂਗੀ ਨਾ।
ਨਾ ਤਾਂ ਬੁੱਢੇ ਕੁਛ ਕਰਨਗੇ, ਨਾ ਬੱਚੇ ਕੁਛ ਕਰਨਗੇ, ਜਵਾਨ ਹੀ ਕਰਨਗੇ ਨਾ ਕੁਛ ਨਾ ਕੁਛ, ਉਹਨਾਂ ਨੂੰ ਕਰਨਾ ਪੈਣਾ। ਤਾਂ ਅਗਲੀ ਪੀੜ੍ਹੀ ਸ਼ਰਾਪ ਦੇਊਗੀ, ਉਹ ਕੀ ਸੋਚੂਗੀ, ਉਹ ਕੀ ਕਹਿਣਗੇ ਕਿ ਸਾਡੇ ਜਿਹੜੇ ਦਾਦੇ ਪੜਦਾਦੇ ਇੰਨੇ ਕੁ ਮੂਰਖ ਸੀਗੇ ਕਿ ਸਾਡਾ ਜਿਹੜਾ ਪਾਣੀ ਹੈ ਸਾਡੇ ਹਿੱਸੇ ਦਾ ਉਹ ਸਾਰਾ ਮੁਕਾ ਹੀ ਦਿੱਤਾ ਆਪਦੀਆਂ ਬੇਵਕੂਫੀਆਂ ਕਰਕੇ।
ਹੂੰ
ਜਿਹੜੀ ਫਸਲ ਆਪਾਂ ਆਪਾਂ ਖਾ ਹੀ ਨਹੀਂ ਰਹੇ, ਇੱਕ ਪਰਸੈਂਟ ਖਾਂਦੇ ਹਾਂ ਜਿਹੜੀ ਫਸਲ ਆਪਾਂ, ਉਹ ਆਪਾਂ ਪੈਦਾ ਕਰਕੇ ਤੇ ਆਪਣਾ ਮੌਸਮ ਖਰਾਬ ਕਰ ਲਿਆ।
ਹੂੰ ਉਹ ਆਪਾਂ ਪੈਦਾ ਕਰੀ ਜਾਂਦੇ ਹਾਂ। ਹੂੰ
ਹਾਂ, ਇਹਨਾਂ ਮਤਲਬ ਜੂਨ ਜੁਲਾਈ ਦੇ ਵਿੱਚ ਕਿੰਨੀ ਹੁਮਸ ਹੋ ਜਾਂਦੀ ਹੈ, ਹੋਰ ਫਸਲ ਹੀ ਨਹੀਂ ਹੁੰਦੀ। ਸਾਡੇ ਕੋਲੇ ਗੇਂਦੇ ਦਾ ਕੰਮ ਹੈ, ਗੇਂਦਾ ਸੁੱਕੀ ਜਾਂਦਾ ਹੁਮਸ ਕਰਕੇ।
ਹੂੰ
ਤਾਂ ਐਨਵਾਇਰਮੈਂਟ ਦੇ ਵਿੱਚ ਇੰਨੀ ਹੁਮਸ ਆ, ਉਹ ਝੋਨੇ ਕਰਕੇ ਹੀ ਹੈ ਜਿਹੜਾ ਖਰਾਬ ਕਰ ਲਿਆ ਆਪਾਂ ਕੰਮ।
ਜੀ
ਤਾਂ ਨਵਿਆਂ ਨੂੰ ਮੇਰੀ ਜ਼ਰੂਰ ਰਿਕੁਐਸਟ ਹੈ ਕਿ ਜ਼ਰੂਰ ਆਓ ਤੁਸੀਂ ਔਰਗੈਨਿਕ ਦੇ ਵਿੱਚ ਜਾਓ।
ਜੀ ਜੀ
ਇਹਦੇ 'ਚ ਇਹ ਇਸ ਪ੍ਰੋਫੈਸ਼ਨ ਦੀ ਵੈਲਿਊ ਅੱਜ ਤੋਂ ਪੰਜ ਸੱਤ ਦਸ ਸਾਲਾਂ 'ਚ ਜ਼ਰੂਰ ਪੈਣ ਵਾਲੀ ਹੈ, ਜ਼ਰੂਰ ਜ਼ਰੂਰ। ਇਹ ਮੈਂ ਲਿਖ ਕੇ ਦੇ ਸਕਦਾ, ਗਰੰਟੀ ਹੈ ਮੇਰੀ, ਕਿਉਂਕਿ ਜਿਹੜੇ ਹਿਸਾਬ ਨਾਲ ਬਿਮਾਰੀਆਂ ਵੱਧ ਰਹੀਆਂ ਤੇ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹੈ, ਤਾਂ ਇਹ ਇਹ ਚੀਜ਼ ਨੇ ਬਚਾਉਣਾ ਉਹਨਾਂ ਨੂੰ ਤੇ ਇਹਦੀ ਵੈਲਿਊ ਪੈਣੀ ਹੈ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਦੋਸਤੋ, ਬਾਈ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਕਿਸੇ ਵੀ ਭਰਾ ਨੇ ਫਾਰਮ ਤੇ ਵਿਜ਼ਿਟ ਕਰਨਾ ਹੋਵੇ, ਪਿੰਡ ਬਾਈ ਦਾ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤੁਸੀਂ ਫਾਰਮ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇ ਕਿਸੇ ਵੀ ਤਰ੍ਹਾਂ ਦੇ ਤੁਸੀਂ ਬਾਈ ਤੋਂ ਰਾਏ ਲੈਣੀ ਹੋਵੇ ਤਾਂ ਜਦੋਂ ਮਰਜ਼ੀ ਬਾਈ ਨੂੰ ਮੋਸਟ welcome. ਖਾਸ ਕਰਕੇ ਕੰਮ ਵਾਲੇ ਕੰਮ ਵਾਲੇ ਭਰਾ ਹੀ ਫੋਨ ਲਾਉਣ, ਕਿਉਂਕਿ ਅੱਜ ਕੱਲ੍ਹ ਬਾਈ ਹਰੇਕ ਜਿਹੜੇ ਭਰਾ ਦਾ ਨਾ ਸ਼ਡਿਊਲ ਆ ਜਿਹੜਾ ਜ਼ਿੰਦਗੀ ਦਾ, ਉਹ ਬੜਾ ਬਿਜ਼ੀ ਆ ਕੰਮਾਂ ਕਾਰਾਂ ਦੇ ਵਿੱਚ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਤੇ ਬਾਕੀ ਬਾਈ ਦਾ ਜਿਹੜਾ ਇਹ ਬਾਗ ਆ, ਉਹ ਆਪਾਂ ਵੀ ਅਰਦਾਸ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਾਈ ਵੱਲੋਂ ਜਿਹੜੇ ਨਵੇਂ ਪ੍ਰੋਡਕਟ ਕੋਈ ਚਲਾਏ ਜਾਣਗੇ ਨਾ, ਉਹਨਾਂ ਦੀ ਐਵੇਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਆਪਾਂ ਤੁਹਾਡੇ ਲਈ। ਤੇ ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਬਾਈ ਨੇ ਆਪਦੇ ਤਜਰਬੇ 'ਚ ਜਿਹੜੀਆਂ ਆਪਣੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਤੇ ਬੜਾ ਵਧੀਆ ਲੱਗਿਆ ਬਾਈ ਨੂੰ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ thank you ਬਈ ਤੁਹਾਡਾ।